ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਨਵੇਂ ਪ੍ਰੋਗਰਾਮ ਦੇ ਵਿੱਚ ਨਵੇਂ ਮਹਿਮਾਨ ਨੂੰ ਲੈ ਕੇ ਹਾਜ਼ਰ ਹਾਂ। ਉਹ ਮਹਿਮਾਨ ਜਿਨ੍ਹਾਂ ਨੂੰ ਤੁਸੀਂ ਇਲੱਤੀ ਫਿਲਮ 'ਚ ਦੇਖਿਆ, ਰੁਪਿੰਦਰ ਗਾਂਧੀ ਦਾ ਗੈਂਗਸਟਰ ਫਿਲਮ 'ਚ ਦੇਖਿਆ, ਇਸ ਤੋਂ ਇਲਾਵਾ ਹਾਲ ਹੀ ਦੇ ਵਿੱਚ ਬਹੁਤ ਸਕਸੈਸਫੁਲ ਜਾ ਰਹੀ ਇਹਨਾਂ ਦੀ film Mr and Mrs 420 Again 'ਚ ਦੇਖ ਰਹੇ ਹੋ। ਇੰਨਾ ਹੀ ਨਹੀਂ, ਬਾਲੀਵੁੱਡ ਦੇ ਵਿੱਚ ਵੀ ਇਹਨਾਂ ਨੇ ਦਾ ਡਿਪਲੋਮੈਟ ਦੇ ਵਿੱਚ ਆਪਣੀ ਅਦਾਕਾਰੀ ਦਾ ਲੋਹਾ ਮਨਵਾਇਆ। ਇੱਥੇ ਗੱਲ ਨਹੀਂ ਮੁੱਕਦੀ, ਵੈਬ ਸੀਰੀਜ਼, ਵੱਡੀ web series I must say, ਪਤਾਲ ਲੋਕ ਦੇ ਵਿੱਚ ਵੀ ਤੁਸੀਂ ਇਹਨਾਂ ਨੂੰ ਦੇਖਿਆ। ਜੀ ਹਾਂ, ਮੇਰੇ ਨਾਲ Jagjeet Sandhu ਹੋ ਰਹੇ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਡੀ ਫਿਲਮ ਆ ਗਈ ਹੈ ਜੀ Mr and Mrs 420 Again.
ਹਾਂਜੀ।
ਅਗੇਨ ਤੋਂ ਹੀ ਪਤਾ ਲੱਗ ਰਿਹਾ ਵੀ ਫੇਰ ਆ ਗਏ ਆ।
ਫੇਰ ਆ ਗਈ।
ਕਿੱਦਾਂ ਦਾ ਕਿਰਦਾਰ ਹੈ, ਕੀ ਕਹਿਣਾ ਚਾਹੋਗੇ ਫਿਲਮ ਬਾਰੇ?
Mr. and Miss 420 franchise ਹੈ ਜੀ, ਜਿਹਦੇ ਵਿੱਚ ਪਹਿਲੀ, ਦੂਜੀ, ਉਹਦੇ 'ਚ ਉਹਨਾਂ ਨੇ ਇੱਕ ਮੇਨ ਜਿਹੜਾ ਉਹਨਾਂ ਦਾ ਕਨਸੈਪਟ ਹੈ ਕਿ ਇੱਕ ਸਿਚੁਏਸ਼ਨ ਇਦਾਂ ਦੀ ਪੈਦਾ ਹੁੰਦੀ ਹੈ ਕਿ ਮੁੰਡਿਆਂ ਨੂੰ ਕੁੜੀ ਬਣਨਾ ਪੈਂਦਾ। ਸੋ ਤੀਜੇ 'ਚ ਵੀ ਐਂ ਹੀ ਹੈ ਕਿ ਸਿਚੁਏਸ਼ਨ ਇੱਕ ਇਦਾਂ ਦੀ ਹੈ ਕਿ ਮੁੰਡੇ ਕੁੜੀ ਬਣਦੇ ਨੇ ਤੇ ਇਸ ਵਾਰ ਉਹ ਮੇਰੇ ਹਿੱਸੇ ਆਇਆ। ਸੋ ਉੱਦਾਂ ਦੀ ਫਿਲਮ ਹੈ, ਫੈਮਿਲੀ ਐਂਟਰਟੇਨਿੰਗ ਹੈ। ਸੋ ਉਹ ਸਿਚੁਏਸ਼ਨ ਦੇ ਵਿੱਚ ਉਲਝਦੇ ਜਾਂਦੇ ਆ ਤੇ ਉਵੇਂ ਉਵੇਂ ਉਹ 'ਚ ਹਾਸਾ ਪੈਦਾ ਹੁੰਦਾ। ਸੋ ਬਸ ਇਹੀ ਫਿਲਮ ਹੈ।
ਜੀ ਅੱਛਾ, ਮੈਂ ਇਸ ਤੋਂ ਪਹਿਲਾਂ ਕਿ ਫਿਲਮ ਦੀਆਂ ਗੱਲਾਂ ਕਰਾਂ, ਮੈਨੂੰ ਪਰਸਨਲੀ ਮੈਂ ਇੱਕ ਸਵਾਲ ਤੁਹਾਨੂੰ ਪੁੱਛਣਾ ਚਾਹੁੰਦੀ ਕਿ ਜਦੋਂ ਇੱਕ ਮੇਲ ਫੀਮੇਲ ਦਾ ਕਿਰਦਾਰ ਨਿਭਾਉਂਦਾ ਤੇ ਜ਼ਾਹਿਰ ਆ ਉਹਨੂੰ ਚੈਲੰਜਸ ਦਾ ਸਾਹਮਣਾ ਤੇ ਕਰਨਾ ਹੀ ਪੈਂਦਾ ਹੋਊਗਾ, ਤੇ ਤੁਹਾਨੂੰ ਕਿੱਦਾਂ ਦੇ ਚੈਲੰਜਸ ਫੇਸ ਕਰਨੇ ਪਏ?
ਹੂੰ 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 ਹੂੰ। ਇਹਦੇ ਤਾਂ ਜ਼ਿਆਦਾ ਹੁੰਦੇ ਕਿ ਮੈਂਟਲੀ ਤੌਰ ਤੇ, ਕਿਉਂਕਿ ਦੇਖੋ ਜਿਹੜਾ ਇਹ ਕੰਮ ਹੈ, ਮੈਨੂੰ ਲੱਗਦਾ ਹੁੰਦਾ ਕਿ
ਕਿਉਂਕਿ ਬਾਡੀ ਲੈਂਗੁਏਜ ਨੂੰ ਵੀ ਉਦਾਂ ਰੈਡੀ ਕਰਨਾ it's ਹਾਰਡ.
ਨਹੀਂ, ਬਾਡੀ ਲੈਂਗੁਏਜ ਬਾਅਦ ਚ, ਪਹਿਲੀ ਗੱਲ ਕਿ ਮੈਂਟਲੀ ਤੌਰ ਤੇ ਤੁਸੀਂ ਇਸ ਗੱਲ ਲਈ ਰੈਡੀ ਹੋਣਾ।
ਐਗਜ਼ੈਕਟਲੀ.
ਉਹ ਵੀ ਉਸ ਸਟੇਜ ਦੇ ਵਿੱਚ ਜਿੱਥੇ ਆਲਰੇਡੀ ਸੋਸ਼ਲ ਮੀਡੀਆ ਤੇ ਇੰਨਾ ਕੁਝ ਚੱਲ ਰਿਹਾ ਹੈ ਨਾ ਕਿ ਇੱਕ ਉਲਟਾ ਵੀ ਅਗਲਾ ਕਹਿੰਦਾ ਯਾਰ ਤੁਸੀਂ ਕਾਹਨੂੰ ਕੁੜੀਆਂ ਬਣੇ ਹੋਏ ਹੋ, ਬਹੁਤ ਸਾਰੀਆਂ ਚੀਜ਼ਾਂ ਸੁਣਨੀਆਂ ਪੈਂਦੀਆਂ।
ਐਗਜ਼ੈਕਟਲੀ.
ਹਾਲਾਂਕਿ ਉਹ ਤੁਸੀਂ ਦੇਖੋ ਕਿ ਇਹ ਚੀਜ਼ ਅੱਜ ਦੀ ਨਹੀਂ ਹੈ, ਇਹ ਕਮਲ ਹਸਨ ਹਨਾ, ਲੈਜੈਂਡ ਐਕਟਰ ਨੇ ਇੰਡੀਆ ਦੇ ਹਨਾ, ਚਾਚੀ 420 ਬਣੇ ਸੀ, ਆਯੁਸ਼ਮਾਨ ਖੁਰਾਨਾ ਲਾ ਲਓ, ਜਾਂ ਇਹ ਸਾਡੇ ਕਲਚਰ ਦਾ ਪਾਰਟ ਵੀ ਹੈ ਨਾ, ਮਲਵਈ ਗਿੱਧੇ ਦਾ ਵੀ ਪਾਰਟ ਹੈ ਕਿ ਉਹਦੇ 'ਚ ਜਿਹੜੇ ਨੱਚਦੇ ਹੁੰਦੇ ਸੀ ਮੁੰਡੇ, ਕੁੜੀਆਂ ਬਣ ਕੇ ਨੱਚਦੇ ਸੀ।
ਹੂੰ ਜੀ ਜੀ ਚਾਚੀ 420 ਜੀ। ਹੂੰ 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 ਜੀ ਜੀ ਜੀ।
ਸੋ ਇੱਕ ਮੈਂਟਲੀ ਤੌਰ ਤੇ ਜਿਹੜਾ ਸਭ ਤੋਂ ਵੱਡਾ ਚੈਲੰਜ ਉਹ ਇਹੀ ਸੀਗਾ ਕਿ ਇਸ ਚੀਜ਼ ਨੂੰ ਹਾਂ ਕਰਨਾ, ਇਹ ਐਕਸੈਪਟ ਕਰਨਾ ਐਂਡ then ਉਹਨੂੰ ਪਰਫਾਰਮ ਕਰਨਾ।
ਹੂੰ ਹੂੰ ਔਰ ਉਹ ਵੀ Jagjeet Sandhu ਐਡਾ ਵੱਡਾ ਨਾਂ ਬਣਾਉਣ ਤੋਂ ਬਾਅਦ।
ਕਿ ਹਾਂ, ਹਜੇ ਐਡਾ ਵੱਡਾ ਤਾਂ ਨਹੀਂ ਹੋਇਆ ਨਾ, ਹੌਲੀ ਹੌਲੀ ਲੱਗੇ ਹੋਏ ਆ।
ਹਾਂ
ਸੋ ਮੇਰਾ ਇਹ ਹੁੰਦਾ ਕਿ ਕੋਈ ਵੀ ਕਰੈਕਟਰ ਕਰੀਏ ਉਹਨੂੰ ਜਸਟੀਫਾਈ ਹੋਵੇ ਨਾ।
ਜੀ।
ਸੋ ਉਹਦੇ ਲਈ ਇੱਕ ਹੁੰਦਾ ਉੱਤੋਂ ਉੱਤੋਂ ਬਣ ਜਾਣਾ ਹਨਾ, ਇੱਕ ਹੁੰਦਾ ਕਿ ਠੀਕ ਹੈ ਕਿ ਨਾਰਮਲ ਹਸਾਉਣ ਲਈ ਕਰ ਰਹੇ ਆ ਨਾ, ਇੱਕ ਡਿਟੇਲ 'ਚ ਜਿੰਨਾ ਤੁਸੀਂ ਜਾ ਸਕਦੇ ਹੋ।
ਹੂੰ ਹੂੰ
ਤੇ ਮੇਰਾ ਤਾਂ ਪਹਿਲਾਂ ਤੋਂ ਹੀ ਕੰਮ ਰਿਹਾ ਕਿ ਮੈਂ ਜ਼ਿਆਦਾ ਡਿਟੇਲ 'ਚ ਜਾਂਦਾ।
ਜੀ।
ਸੋ ਉਹ ਇੱਕ ਮੈਂਟਲੀ ਤੌਰ 'ਤੇ ਰੈਡੀ ਹੋਣਾ ਨਾ, ਉਹ ਥੋੜ੍ਹਾ ਜਿਹਾ ਔਖਾ ਹੁੰਦਾ, ਖਾਸ ਤੌਰ 'ਤੇ ਪੰਜਾਬੀ ਫਿਲਮ 'ਚ।
ਹੂੰ ਹੂੰ ਜੀ
ਹਿੰਦੀ ਦੀ ਆਡੀਅੰਸ ਹਜੇ ਐਕਸੈਪਟ ਕਰ ਲੈਂਦੀ ਹੈ, ਮਲਿਆਲਮ ਦੇਖ ਲਓ, ਤਮਿਲ ਦੇਖ ਲਓ, ਉਹ ਐਕਸੈਪਟ ਕਰਦੇ ਆ ਇਸ ਚੀਜ਼ ਨੂੰ।
ਬਿਲਕੁਲ। ਹੂੰ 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 ਹੂੰ
ਕਿ ਜੇ ਪੰਜਾਬੀ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਕਈ ਵਾਰੀ, ਕਿਉਂਕਿ ਜੱਜਮੈਂਟਲ ਹੋ ਜਾਂਦੇ ਲੋਕ।
ਜੀ ਜੀ।
ਬਟ ਫਿਰ ਵੀ ਮੈਨੂੰ ਥੋੜ੍ਹਾ ਜਿਹਾ ਡਾਊਟ ਸੀਗਾ ਵੀ ਯਾਰ ਕੀ ਹੋਊਗਾ, ਬਟ ਹੁਣ ਜਦੋਂ ਫਿਲਮ ਆਈ ਹੈ 27 ਜੂਨ ਨੂੰ, ਹਨਾ, ਜਿਉਂ ਜਿਉਂ ਲੋਕ ਦੇਖ ਰਹੇ ਆ, ਤੇ ਖਾਸ ਤੌਰ ਤੇ ਜਿਸ ਚੀਜ਼ ਦਾ ਮੈਨੂੰ ਡਰ ਸੀ ਉਲਟਾ ਹੀ ਹੋ ਗਿਆ ਕਿ ਲੋਕ ਬਹੁਤ ਪਸੰਦ ਕਰ ਰਹੇ ਆ ਫਿਲਮ ਨੂੰ, ਹਨਾ।
ਹੂੰ ਹੂੰ ਅੱਛਾ ਜੀ।
ਮੋਸਟਲੀ ਕਿਉਂਕਿ ਇਸ ਤੋਂ ਪਹਿਲਾਂ ਮੈਂ ਜਿੰਨੇ ਕਰੈਕਟਰ ਕੀਤੇ ਉਹ ਡਾਰਕ ਜਿਹੇ ਆ, ਹਨਾ, ਤੇ ਹੁਣ ਇਸ ਵਾਰ ਕੁੜੀਆਂ ਬਹੁਤ ਪਸੰਦ ਕਰ ਰਹੀ ਹੈ ਕਿਉਂਕਿ ਉਹ 'ਚ ਕੁੜੀਆਂ ਬਣਿਆ ਪਹਿਲੀ ਵਾਰੀ।
ਹੂੰ ਅੱਛਾ ਜੀ। ਅੱਛਾ ਜੀ।
ਸੋ ਇਹ ਵੀ ਇੱਕ ਕਹਿੰਦੇ ਕੰਮ 'ਚ ਚੀਜ਼ ਜੁੜ ਜਾਣੀ ਤਾਂ ਵਧੀਆ ਗੱਲ।
ਬਿਲਕੁਲ, ਮੈਨੂੰ ਇਦਾਂ ਲੱਗਦਾ ਹੁੰਦਾ ਕਿ ਬੜਾ ਬਰੇਵ ਕਦਮ ਹੈ ਉਸ ਵੇਲੇ ਜਦੋਂ Punjab ਦੇ ਵਿੱਚ ਸਪੈਸ਼ਲੀ ਇਸ ਮੁੱਦੇ ਨੂੰ ਬਹੁਤ ਨੈਗੇਟਿਵਿਟੀ ਦੇ ਨਾਲ ਉਭਾਰਿਆ ਜਾ ਰਿਹਾ, ਉਸ ਵੇਲੇ ਇਦਾਂ ਦੇ ਵਿਸ਼ੇ ਨੂੰ ਸਾਈਨ ਕਰ ਲੈਣਾ।
ਹੂੰ ਹੂੰ
ਸੋ ਜਿੰਨੀ ਦੇਰ ਉਹ ਰਿਲੀਜ਼ ਨਹੀਂ ਹੁੰਦੀ ਚੀਜ਼, ਉਨੀ ਦੇਰ ਡਰ ਤਾਂ ਬਣਿਆ ਰਹਿੰਦਾ।
ਹੂੰ ਹੂੰ ਹਾਂਜੀ ਹਾਂਜੀ, ਇਹ ਤਾਂ ਹੈ।
ਖੈਰ, ਜਿਹੜੀ ਆਡੀਅੰਸ ਨੇ ਹਾਲੇ ਦੇਖਣ ਜਾਣਾ ਮੂਵੀ ਨੂੰ, ਉਹਨੂੰ ਕੀ ਕਹਿਣਾ ਚਾਹੋਗੇ?
ਹੂੰ
ਇਹੋ ਜਿਹਾ ਕੀ ਹੈ ਫਿਲਮ 'ਚ ਵੀ ਅਸੀਂ ਮਜਬੂਰ ਹੋ ਜਾਈਏ ਜਾਣ ਲਈ?
ਦੇਖੋ, ਮੇਨ ਤਾਂ ਗੱਲ ਐਂਟਰਟੇਨਮੈਂਟ ਹੁੰਦੀ ਹੈ ਨਾ।
ਅੱਛਾ ਜੀ।
ਪੰਜਾਬੀ ਫਿਲਮ 'ਚ ਕੋਈ ਜਿੱਡਾ ਮਰਜ਼ੀ ਕਹੇ ਹੈ ਨਾ, ਬਿਨਾਂ ਐਂਟਰਟੇਨਮੈਂਟ ਤੋਂ ਕੋਈ ਨਹੀਂ ਦੇਖਦਾ। ਇਹ ਫਿਲਮ ਹੀ ਫੀਲਡ ਹੀ ਸਾਰਾ ਐਂਟਰਟੇਨਿੰਗ ਦਾ।
ਜੀ।
ਜੇ ਇੱਥੇ ਕੋਈ ਸੀਰੀਅਸ ਜਿਹੀ ਹੋ ਜੇ ਨਾ ਫਿਲਮ, ਅਗਲਾ ਫਿਰ ਕਹਿੰਦਾ ਯਾਰ ਇਹ 'ਚ ਤਾਂ ਰੌਲੇ ਤਾਂ ਅੱਗੇ ਨਹੀਂ ਮੁੱਕਦੇ। ਸੋ ਇਹਦੇ 'ਚ ਮੇਨ ਚੀਜ਼ ਹੈ ਉਹ ਹੈ ਤੁਹਾਡਾ ਐਂਟਰਟੇਨਮੈਂਟ। ਜਿਹੜਾ 2 2.25 ਘੰਟੇ ਦੀ ਫਿਲਮ ਹੈ ਨਾ, ਉਹਦੇ 'ਚ ਤੁਸੀਂ ਬਹੁਤ ਇੰਜੋਏ ਕਰਦੇ ਹੋ, ਕਿਉਂਕਿ Punjab 'ਚ ਫਿਲਮ ਸ਼ੂਟ ਹੋਈ ਹੈ ਤੇ ਬਹੁਤ ਸਾਰੀਆਂ ਚੀਜ਼ਾਂ ਜਦੋਂ ਮੈਂ ਇੱਥੇ ਬਹਿ ਕੇ ਦੇਖਦਾ, ਬਹੁਤ ਸਾਰੇ ਲੋਕ ਨੇ ਜਿਹੜੇ ਬਹੁਤ ਟਾਈਮ ਤੋਂ ਇੱਥੇ ਰਹਿ ਰਹੇ ਆ, ਮਿਸ ਕਰਦੇ ਆ Punjab ਨੂੰ, ਹਨਾ।
ਜੀ।
ਸੋ ਕਈ ਵਾਰ ਗਏ ਨਹੀਂ ਹੁੰਦੇ, ਕਿ ਫਿਲਮਾਂ ਹੀ ਇੱਕ ਮੀਡੀਅਮ ਬਣ ਜਾਂਦਾ ਕਿ ਯਾਰ ਉੱਥੇ ਰਹਿ ਕੇ ਤੁਸੀਂ ਕਿੱਦਾਂ ਦੇ ਪਿੰਡ ਹੋ ਗਏ ਹੁਣ, ਕਿੱਦਾਂ ਦੀਆਂ ਕਲਚਰ ਹੋ, ਕੀ ਚੱਲ ਰਿਹਾ ਉੱਥੇ, ਉਹ ਸਾਰਾ ਫਿਰ ਫਿਲਮ ਦੇ ਥਰੂ ਤੁਸੀਂ ਦੇਖ ਲੈਂਦੇ ਹੋ।
ਬਿਲਕੁਲ ਬਿਲਕੁਲ। ਹੂੰ ਜੀ।
ਸੋ ਮੈਂ ਤਾਂ ਇਹੀ ਕਹੂੰਗਾ ਕਿ ਐਂਟਰਟੇਨਿੰਗ ਫਿਲਮ ਹੈ।
ਕਈ ਵਾਰੀ ਨਾ ਭਾਜੀ ਕੀ ਹੁੰਦਾ ਵੀ ਫਿਲਮ 'ਚ ਸ਼ੁਰੂ ਸ਼ੁਰੂ 'ਚ ਬੜਾ ਐਂਟਰਟੇਨਮੈਂਟ ਹੁੰਦਾ ਤੇ ਫਿਰ ਉਹ ਡਰੈਗ ਹੋਈ ਜਾਂਦਾ, ਕਈ ਵਾਰੀ ਦਿਲ ਕਰਦਾ ਵੀ ਵਿੱਚੋਂ ਉੱਠ ਕੇ ਆ ਜਾਈਏ।
ਹੂੰ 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 ਹੂੰ
ਇਹ ਜਿਹੜੀ ਫਿਲਮ ਹੈ Mr. and Mrs 420 Again, ਇਹ 2.25 ਘੰਟੇ ਦੀ ਫਿਲਮ ਤੁਸੀਂ ਦੱਸੀ, ਉੱਠਣ ਤੇ ਨਹੀਂ ਦਊਗੀ ਸਾਨੂੰ ਵਿੱਚੋਂ?
ਹੂੰ ਹੂੰ ਹਾਂਜੀ, ਦੇਖੋ, ਹਰ ਇੱਕ ਦਾ ਬੰਦੇ ਦਾ ਇੱਕ ਟੇਸਟ ਹੁੰਦਾ ਹੈ ਨਾ। ਅੱਜ ਦੀ 2025 ਦੇ ਵਿੱਚ ਨਾ ਦੁਨੀਆ ਬਹੁਤ ਫਾਸਟ ਚੱਲਦੀ ਹੈ। ਤੁਹਾਡੇ ਹੱਥ 'ਚ ਫੋਨ ਆ ਨਾ, ਤੁਹਾਨੂੰ 10 ਸੈਕਿੰਡ ਕੋਈ ਪਸੰਦ ਨਹੀਂ ਆਇਆ, ਠਾ।
ਐਗਜ਼ੈਕਟਲੀ।
ਪਹਿਲਾਂ ਇਹ ਆਪਸ਼ਨਸ ਨਹੀਂ ਸੀ ਹੁੰਦੀ ਹੈ ਨਾ। ਪਹਿਲਾਂ ਫਿਲਮਾਂ ਨੂੰ ਹਿਸਾਬ ਲਾ ਲਓ, ਜਦੋਂ ਸਾਡੇ ਘਰੇ ਟੀਵੀ ਹੁੰਦਾ ਸੀ ਬਲੈਕ ਐਂਡ ਵਾਈਟ, 3.75 ਘੰਟੇ ਦੀ ਫਿਲਮ ਵੀ ਲਗਾਨ, ਹਨਾ, ਉਦੋਂ ਕੁਝ ਵੀ ਹੋਵੇ ਸਾਨੂੰ ਐ ਹੁੰਦਾ ਸੀ ਯਾਰ, ਹਨਾ, ਉਹ ਮਸ਼ਹੂਰੀਆਂ ਵੀ ਦੇਖੀ ਜਾਣੀਆਂ, ਗਾਣੇ ਆਉਣੇ, ਗਾਣੇ ਕੱਢ ਦੋ ਯਾਰ ਇਕੱਲੇ, ਹਨਾ, VCR ਤੇ, ਹਨਾ।
ਹੂੰ ਹੂੰ ਐਗਜ਼ੈਕਟਲੀ ਐਗਜ਼ੈਕਟਲੀ। ਔਰ ਅਸੀਂ ਐਡਸ ਵੀ ਦੇਖਦੇ ਹੁੰਦੇ ਸੀ ਉਦੋਂ ਬਹਿ ਕੇ। ਹਾਂ, ਔਰ ਸਾਰੀਆਂ ਮਸ਼ਹੂਰੀਆਂ ਸਾਨੂੰ ਯਾਦ ਹੈ।
ਸੋ ਟਾਈਮ ਹੁੰਦਾ ਯਾਰ, ਸੋ ਹਰ ਇੱਕ ਦਾ ਇੱਕ ਟੇਸਟ ਹੁੰਦਾ।
ਹਾਂ।
ਸੋ ਜਿਹੜੀ ਫਿਲਮ ਹੁੰਦੀ ਹੈ, ਦੇਖੋ, 2.25 ਘੰਟੇ ਕਿਸੇ ਕਹਾਣੀ ਨੂੰ ਹੋਲਡ ਕਰਨਾ, ਉਹ ਆਪਣੇ ਪਰਸਨਲ ਟੇਸਟ ਤੇ ਵੀ ਡਿਪੈਂਡ ਕਰਦਾ।
ਹੂੰ
ਕਈ ਵਾਰੀ ਤੁਹਾਨੂੰ ਉੱਦਾਂ ਦੀ ਫਿਲਮ ਪਸੰਦ ਹੀ ਨਹੀਂ ਹੁੰਦੀ, ਤੁਸੀਂ ਵੈਸੇ ਤੁਹਾਨੂੰ ਫਿਰ ਕੁਝ ਵੀ ਨਹੀਂ ਪਸੰਦ ਆਉਣਾ।
ਜੀ।
ਜੇ ਤੁਸੀਂ ਗੁੱਡ ਮੂਡ 'ਚ ਬੈਠੇ ਹੋ, ਫਿਰ ਤੁਹਾਨੂੰ ਹਰ ਇੱਕ ਚੀਜ਼ ਵਧੀਆ ਲੱਗਣੀ ਹੈ।
ਹੂੰ
ਤਾਂ ਮੈਨੂੰ ਇਹ ਲੱਗਦਾ ਹੁੰਦਾ ਕਿ ਜਿਹੜੀ ਫਿਲਮ ਹੁੰਦੀ ਹੈ, ਕਈ ਵਾਰੀ ਸਟਾਰਟਿੰਗ 'ਚ ਟਾਈਮ ਲੈਂਦੀ ਹੈ, ਜਿਵੇਂ ਵੈਬ ਸੀਰੀਜ਼ ਹੁੰਦੀ ਹੈ।
ਹੂੰ ਬਿਲਕੁਲ।
ਵੈਬ ਸੀਰੀਜ਼ ਦੇ ਹੁਣ ਜੇ 9-9 ਸੀਜ਼ਨ ਹੁੰਦੇ ਆ ਨਾ, ਇੰਨੇ ਇੰਨੇ ਐਪੀਸੋਡ ਹੁੰਦੇ ਆ, ਉਹਨੂੰ 2-3 ਐਪੀਸੋਡ ਤਾਂ ਲੱਗਦੇ ਆ ਨਾ ਸਮਝਣ ਲਈ।
ਹੂੰ ਬਿਲਕੁਲ ਲੱਗਦੇ ਆ, ਹਾਂ।
ਕਈ ਵਾਰ ਅਸੀਂ ਪਹਿਲਾਂ ਹੀ ਐਡੀ 5 ਮਿੰਟ 'ਚ ਤਾਂ ਤੁਹਾਨੂੰ ਐਡਾ ਨਹੀਂ ਪੂਰੇ ਹੋ ਜਾਂਦਾ।
ਸਮਝ ਆਉਣ ਲੱਗਦੀ ਤੇ ਉਹਦੇ 9 ਐਪੀਸੋਡ ਪੂਰੇ ਹੋ ਜਾਂਦੇ।
ਇਸ ਕਰਕੇ ਉਹਨੂੰ ਟਾਈਮ ਚਾਹੀਦਾ ਹੁੰਦਾ ਕਿਸੇ ਵਾਰੀ ਚੀਜ਼ ਨੂੰ।
ਹਾਂ, ਬਿਲਕੁਲ।
ਮੈਨੂੰ ਲੱਗਦਾ ਇਹ ਫਿਲਮ ਹੈ ਜਿਹੜੀ ਮੈਂ ਪਰਸਨਲ ਦੇਖੀ ਆ, ਮਿਸ ਐਂਡ ਮਿਸ 420, ਇਹਨੂੰ ਪਹਿਲੇ 20 ਕੁ ਮਿੰਟ ਲੱਗਦੇ ਆ ਉਸ ਚੀਜ਼ ਨੂੰ ਬਣਨ ਨੂੰ, ਉਸ ਤੋਂ ਬਾਅਦ ਇਹ ਨਾ ਐ ਗ੍ਰਿਪ ਭਰਦੀ ਹੈ ਹੌਲੀ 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 ਹੌਲੀ।
ਸਮਝਣ ਨੂੰ। ਠੀਕ ਹੈ ਜੀ। ਦੇਖੋ, Mr. and Mrs 420 ਤੀਸਰੀ ਵਾਰੀ ਆ ਰਹੀ।
ਹੂੰ ਹੂੰ
ਪਹਿਲਾ ਸੀਜ਼ਨ ਆਇਆ, ਫਿਰ ਰਿਟਰਨਸ ਆਇਆ, ਫਿਰ ਅਗੇਨ ਆਇਆ। ਜੇ ਤਿੰਨ ਵਾਰੀ ਆ ਰਹੀ ਤਾਂ ਕੋਈ ਗੱਲ ਹੈ, ਤਾਂ ਕੋਈ ਚੀਜ਼ ਤਿੰਨ ਵਾਰੀ ਆ ਰਹੀ ਨਾ, ਉੱਦਾਂ ਤਾਂ ਆਉਂਦੀ ਨਹੀਂ।
ਹੂੰ ਹਾਂਜੀ ਹਾਂਜੀ।
ਤੁਸੀਂ ਐਕਟਰ ਬਹੁਤ ਅੱਛੇ ਆ ਜਿੰਨਾ ਕੁ ਮੈਂ ਤੁਹਾਨੂੰ ਦੇਖਿਆ, ਨੋ ਡਾਊਟ, ਪਰ ਉਸ ਤੋਂ ਇਲਾਵਾ ਤੁਹਾਡੀ ਪਰਸਨੈਲਿਟੀ ਦਾ ਇੱਕ ਖਾਸ ਪਹਿਲੂ ਇਹ ਹੈ ਕਿ ਤੁਸੀਂ ਵਾਤਾਵਰਨ ਨੂੰ ਪ੍ਰੇਮ ਕਰਦੇ ਆ, ਤੁਸੀਂ ਕੁਦਰਤ ਨੂੰ ਪ੍ਰੇਮ ਕਰਦੇ ਆ।
ਹੂੰ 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 ਹੂੰ
ਮੈਂ ਜਿੰਨਾ ਕੁ ਤੁਹਾਨੂੰ ਸੁਣਿਆ, ਤੁਸੀਂ ਰੁੱਖਾਂ ਦੀ ਬਹੁਤ ਗੱਲ ਕਰਦੇ ਆ, ਤੇ ਮੈਨੂੰ ਇਹ ਦੱਸੋ ਵੀ ਇਹਦੇ ਬਾਰੇ ਤੁਸੀਂ ਪਰਸਨਲੀ ਕੀ ਕੁਛ ਕੀਤਾ?
ਹਾਂਜੀ ਹਾਂਜੀ। ਹੂੰ
ਜਿਵੇਂ ਰੁੱਖਾਂ ਨੂੰ ਇੱਕ ਪਿਆਰ ਕਰਨਾ ਅਲੱਗ ਚੀਜ਼ ਹੁੰਦੀ ਹੈ, ਉਹਦੇ ਬਾਰੇ ਕੋਈ ਇਨੀਸ਼ੀਏਟ ਲੈਣਾ, that's a different thing.
ਹੂੰ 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 ਮੇਰਾ ਨੇਚਰ ਰਿਹਾ ਜੀ, ਮੈਂ ਕਦੇ ਦੱਸਦਾ ਨਹੀਂ ਹੁੰਦਾ।
ਹੂੰ
ਜੋ ਵੀ ਭਲੇ ਦੇ ਕੰਮ ਨੇ ਹਨਾ, ਉਹ ਮੇਰੇ ਅੰਦਰ ਨੇ, ਤੋ ਮੈਂ ਕਦੇ ਵੀ ਉਹ ਪਬਲਿਕਲੀ ਦੱਸਦਾ ਨਹੀਂ ਹੁੰਦਾ ਵੀ ਹੈ ਨਾ।
ਅੱਛਾ ਜੀ। ਪਰ ਅਸੀਂ ਸੁਣਨੇ ਅੱਜ।
ਸੋ ਤਾਂ ਮੈਨੂੰ ਇਹ ਲੱਗਦਾ ਹੁੰਦਾ ਕਿ ਯਾਰ ਰੱਬ ਨੇ ਇੱਕ ਡਿਊਟੀ ਲਾਈ ਹੈ, ਸੋ ਮੇਰੇ ਉਹਨਾਂ ਨੂੰ ਕੰਮ ਕਰਕੇ ਮੈਨੂੰ ਖੁਸ਼ੀ ਮਿਲਦੀ ਹੈ। ਮੈਂ ਕਿਸੇ ਨੂੰ ਦਿਖਾਉਣ ਲਈ ਨਹੀਂ ਕਰਦਾ ਕਿ ਚਾਹੇ ਉਹ ਕਿਸੇ ਦਾ ਭਲਾ ਹੋਵੇ, ਕਿਉਂਕਿ ਹੁਣ ਜਿਵੇਂ ਮੈਨੂੰ ਕਿਸੇ ਦਾ ਐਂ ਲੱਗਦਾ ਹੁੰਦਾ ਯਾਰ ਕਿਸੇ ਦੀ ਫੀਸ ਭਰਨ ਵਾਲੀ ਹੈ ਜਾਂ ਕਿਸੇ ਨੂੰ ਕੋਈ ਲੋੜਵੰਦ ਹੈ, ਕਿਉਂਕਿ ਲੋੜਵੰਦ ਤਾਂ ਸਾਰੀ ਦੁਨੀਆ ਹੈ।
ਹੂੰ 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 ਬਿਲਕੁਲ ਜੀ।
ਸੋ ਤੁਸੀਂ ਇੱਕ ਚੁਣ ਲੈਣੀ ਹੁੰਦੀ ਹੈ ਚੀਜ਼।
ਹੂੰ
ਸੋ ਮੈਨੂੰ ਲੱਗਦਾ ਹੁੰਦਾ ਕਈ ਵਾਰੀ ਲੋੜਵੰਦ ਦੀ ਵੀ ਮਦਦ ਹੋ ਹੀ ਜਾਂਦੀ ਹੈ ਕਿਤੇ ਨਾ ਕਿਤੋਂ।
ਹੂੰ
ਤੁਸੀਂ ਸਾਰੀ ਦੁਨੀਆ ਨੂੰ ਨਹੀਂ ਖੁਸ਼ ਕਰ ਸਕਦੇ, ਜਿੰਨਾ ਹੋ ਸਕਦਾ ਮੈਂ ਉਸ ਚੀਜ਼ 'ਚ ਹਿੱਸਾ ਪਾਉਣਾ, ਚਾਹੇ ਕਿਸੇ ਵੀ ਚੀਜ਼ 'ਚ ਹੋਵੇ। ਇਨਵਾਇਰਮੈਂਟ ਉਹਨਾਂ 'ਚੋਂ ਇੱਕ ਹੈ।
ਜੀ।
ਸੋ ਪਰਸਨਲੀ ਜਿੱਥੇ ਦਿਲ ਕਰਦਾ ਮੈਨੂੰ ਘਰੇ ਬੂਟੇ ਲਾਉਣੇ, ਉਹ ਰੱਖਣੇ ਬਹੁਤ ਵਧੀਆ। ਮੈਨੂੰ ਐਂ ਹੁੰਦਾ ਸਾਰੀ ਦੁਨੀਆ ਨੂੰ ਤੁਸੀਂ ਨਹੀਂ ਸੁਧਾਰ ਸਕਦੇ, ਸਿਰਫ ਆਪਣਾ ਆਲਾ ਦੁਆਲਾ ਹੀ ਸੈੱਟ ਕਰ ਲਓ, ਬਹੁਤ ਵਧੀਆ ਗੱਲ ਹੈ।
ਹੂੰ ਹੂੰ ਹੂੰ
ਇਸ ਤੋਂ ਇਲਾਵਾ ਚਾਹੇ ਪਿੰਡ ਹੋਵੇ ਜਾਂ ਕਿਤੇ ਹੋਰ ਹੋਵੇ, ਕੋਈ ਸੇਵਾ ਕਰਨੀ ਹੋਵੇ ਤਾਂ ਉਹ ਮੈਨੂੰ ਥੋੜ੍ਹਾ ਜਿਹਾ ਵਧੀਆ ਲੱਗਦਾ।
ਹੂੰ ਹੂੰ
ਜਿਵੇਂ ਬਰਥਡੇ 'ਤੇ ਗਿਫਟ ਕਰਨਾ, ਖਾਸ ਤੌਰ 'ਤੇ ਮੈਂ ਬੂਟੇ ਹੀ ਗਿਫਟ ਕਰਦਾ ਕਿ ਆਹ ਤੇਰੀ ਯਾਦ 'ਚ ਲਾਇਆ, ਇਹਨੂੰ ਹੁਣ ਡੁੱਬਣ ਨਾ ਦੇਈਂ।
ਹੂੰ ਅੱਛਾ ਜੀ। ਹੂੰ ਠੀਕ ਹੈ।
ਸੋ ਜੋ ਕਿਸੇ ਦੇ ਬੇਬੀ ਹੋਇਆ ਹੋਵੇ ਹੈ ਨਾ, ਸੋ ਉਹ ਮੈਨੂੰ ਵਧੀਆ ਲੱਗਦਾ।
ਹੂੰ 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 ਜੀ।
ਸੋ ਇਹ ਮੈਨੂੰ ਖੁਸ਼ੀ ਦਿੰਦੀ ਹੈ। ਇਹ ਮੈਂ ਇਸੇ ਕਰਕੇ ਨਹੀਂ ਕਰਦਾ ਕਿ ਕਿਸੇ ਨੂੰ ਕੋਈ ਆਪਾਂ ਦਿਖਾਉਣਾ।
ਹੂੰ ਚੰਗੀ ਗੱਲ ਹੈ ਭਾਜੀ, ਕੁਦਰਤ ਦੇ ਨਾਲ ਪ੍ਰੇਮ ਹੋਣਾ। ਅੱਜ ਕੱਲ੍ਹ ਦੇਖੋ ਲੋਕ ਕੁਦਰਤ ਦੀ ਗੋਦ ਦੇ ਵਿੱਚ ਜਾਂਦੇ ਨੇ, ਹਿਲ ਸਟੇਸ਼ਨਸ ਜਾਂਦੇ ਨੇ।
ਹੂੰ ਹੂੰ
ਮੈਂ ਥੋੜ੍ਹੀ ਦੇਰ ਪਹਿਲਾਂ ਇੰਡੀਆ ਗਈ ਤੇ ਇੰਡੀਆ ਬੜਾ ਬਦਲ ਗਿਆ ਜੀ। ਉੱਥੇ ਗੱਡੀਆਂ ਦੇ ਪਿੱਛੇ ਨਾ ਲੋਕਾਂ ਨੇ ਆਪਣੇ personal Instagram account, Facebook account ਲਿਖੇ ਵੀ ਸਾਨੂੰ ਫੋਲੋ ਕਰ ਲਓ ਨਾ, ਜਿੰਨਾ ਚਿਰ ਤੁਸੀਂ ਪਿੱਛੇ ਆ ਨਾ, ਪਿੱਛੇ ਆ, ਜਿੰਨਾ ਚਿਰ ਗੱਡੀ ਲਾਈ ਤੇ ਫਟਾਫਟ ਸਾਡੀ ਇੰਸਟਾ ਆਈਡੀ ਨੋਟ ਕਰ ਲਓ।
ਅੱਛਾ। ਹਾਂ ਲਿਖੇ, ਹਾਂ ਹਰ ਕੋਈ ਵਲੌਗਰ ਹੈ। ਹਾਂ ਹਾਂ
ਉਸ ਤੋਂ ਬਾਅਦ ਅਸੀਂ ਘੁੰਮਣ ਚਲੇ ਗਏ ਹਿਲ ਸਟੇਸ਼ਨ ਤੇ, ਮੈਂ ਉੱਥੇ ਜਾ ਕੇ ਦੇਖਿਆ ਵੀ ਦੁਨੀਆ ਬਹੁਤ ਐਡਵਾਂਸ ਹੋ ਗਈ ਹੈ।
ਹੂੰ ਹੂੰ ਹੂੰ
ਕੁਦਰਤ ਦੀ ਗੋਦ ਦੇ ਵਿੱਚ ਅਸੀਂ ਆਏ ਆ, ਕੁਦਰਤੀ ਨਜ਼ਾਰੇ ਲੈਣ ਅਸੀਂ ਆਏ ਹਾਂ, ਪਰ ਅਸੀਂ ਫੋਨਾਂ ਚੋਂ ਨਹੀਂ ਨਿਕਲ ਰਹੇ।
ਨਹੀਂ ਨਿਕਲ।
ਅਸੀਂ ਫੋਨ ਦੀ ਸਕਰੀਨ ਦੇ ਵਿੱਚੋਂ ਦੀ ਕੁਦਰਤ ਦੇਖ ਰਹੇ ਹਾਂ।
ਹੂੰ
ਅਸੀਂ ਜਗ੍ਹਾ ਜਗ੍ਹਾ ਤੇ ਖੜ ਕੇ ਰੀਲਸ ਬਣਾਉਣ ਤੇ ਲੱਗੇ ਹੋਏ ਆ ਕਿ ਪਿੱਛੇ ਬੜਾ ਸੋਹਣਾ ਵਿਊ ਆ, ਮੇਰੀ ਰੀਲ ਬਣਾ ਦੇ, ਪਰ ਅਸੀਂ ਇਹਨੂੰ ਜੇਬ 'ਚ ਪਾ ਕੇ, ਇਹਨੂੰ ਬੰਦ ਕਰਕੇ ਅਸੀਂ ਕੋਸ਼ਿਸ਼ ਨਹੀਂ ਕਰ ਰਹੇ ਵੀ ਅਸੀਂ ਕਿਤੇ ਆ ਕੁਦਰਤੀ ਗੋਦ ਦਾ ਨਜ਼ਾਰਾ ਲੈ ਲਈਏ।
ਹੂੰ
ਕੀ ਕਹਿਣਾ ਚਾਹੋਗੇ ਅੱਜ ਦੇ ਸਮੇਂ ਬਾਰੇ?
ਇਹ ਤਾਂ ਦੇਖੋ ਜਿਹੜੀ ਆਪਣੀ ਜਨਰੇਸ਼ਨ ਆ, ਜਿਵੇਂ ਤੁਸੀਂ ਗਏ ਹੋ, ਤੁਸੀਂ ਇਸ ਚੀਜ਼ ਨੂੰ ਸਮਝਿਆ ਨਾ ਆਉਣ ਵਾਲੇ 5 ਸਾਲਾਂ 'ਚ ਇਹ ਗਲਤ ਲੱਗਣਾ ਵੀ ਨਹੀਂ,
ਹੂੰ ਹੂੰ ਐਗਜ਼ੈਕਟਲੀ।
ਕਿਉਂਕਿ ਹੁਣ ਜਿਹੜੀ ਜਨਰੇਸ਼ਨ ਆ ਉਹਨਾਂ ਨੂੰ ਐਂ ਹੀ ਲੱਗਦਾ ਸਭ ਕੁਝ ਇਹੀ ਹੈ, ਇਹੀ ਲਾਈਫ ਹੈ।
ਇਹੀ ਲਾਈਫ ਹੈ। ਹਾਂ, ਹਾਂਜੀ ਹਾਂਜੀ।
ਕਮੈਂਟਾਂ ਪਿੱਛੇ ਲੜਾਈਆਂ ਨੇ, ਪਹਿਲਾਂ ਲੜਾਈਆਂ ਵੀ ਹੋਰ ਹੁੰਦੀਆਂ ਸੀ ਨਾ, ਹੁਣ ਸਟੇਟਸ ਪਿੱਛੇ ਲੜਾਈਆਂ।
ਹੂੰ
ਜੇ ਕਿਸੇ ਨੇ ਮੈਂ ਤੁਹਾਨੂੰ ਕਿਸੇ ਨਾਲ ਰਿਸ਼ਤੇਦਾਰੀ 'ਚ ਭੜਾਸ ਕੱਢਣੀ ਹੈ ਨਾ, ਤਾਂ ਸਟੇਟਸ ਲਾ ਲਿਆ, ਤੋ ਅਗਲਾ ਸੋਚੀ ਜਾਂਦਾ ਮੈਨੂੰ ਕਿਹਾ ਨੇ, ਇਹ ਮੈਨੂੰ ਕਿਹਾ ਨੇ।
ਹੂੰ ਅਸੀਂ ਸਟੇਟਸ ਲਾ ਦਿੰਦੇ।
ਇਹ ਸਾਡਾ ਪ੍ਰਗਟਾਵਾ ਹੀ ਹੋ ਗਿਆ, ਹਰ ਚੀਜ਼ ਸਾਡੀ ਇਹਦੇ ਤੇ ਹੈ।
ਹਾਂਜੀ।
ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਮੈਨੂੰ ਪਸੰਦ ਨਹੀਂ ਹੈ ਕਿ ਪਰਸਨਲ ਲਾਈਫ ਇਹਦੇ 'ਚ ਰੱਖਾਂ।
ਹਾਂ। ਹੂੰ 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 ਹੂੰ
ਮੈਨੂੰ ਐਂ ਲੱਗਦਾ ਪ੍ਰੋਫੈਸ਼ਨਲ ਲਾਈਫ ਵੱਖਰੀ ਹੈ ਨਾ। ਸੋ ਬਹੁਤ ਸਾਰੇ ਐਕਟਰ ਨੇ ਜਿਹੜੇ ਨਹੀਂ ਸੋਸ਼ਲ ਮੀਡੀਆ ਤੇ ਹੈਗੇ, ਤੇ ਮੈਨੂੰ ਐਂ ਲੱਗਦਾ ਕਿ ਅੱਜ ਜੇ ਮੈਨੂੰ ਕਹੋ, ਮੇਰਾ ਸਭ ਤੋਂ ਵੱਡਾ ਰਿਗਰੈਟ ਇਹੀ ਹੈ ਕਿ ਮੈਂ ਸੋਸ਼ਲ ਮੀਡੀਆ ਤੇ ਸ਼ਾਇਦ ਨਾ ਹੁੰਦਾ, ਕਿ ਮੈਂ ਉਦੋਂ ਸ਼ਾਇਦ ਕਾਹਲੀ ਕਰ ਗਿਆ।
ਜੀ ਜੀ ਐਗਜ਼ੈਕਟਲੀ, ਹਾਂ। ਹੂੰ।
ਉਦੋਂ ਇੰਟਰਨੈਟ ਨਵਾਂ ਨਵਾਂ ਫ੍ਰੀ ਹੋਇਆ ਸੀਗਾ ਇੰਡੀਆ 'ਚ 2018 'ਚ।
ਅੱਛਾ ਜੀ।
ਉਦੋਂ ਇਸ ਤੋਂ ਪਹਿਲਾਂ ਸਿਰਫ ਮਾੜਾ ਜਿਹਾ ਚਲਾ ਕੇ ਬੰਦ ਕਰ ਦਿੰਦੇ ਹੁੰਦੇ ਸੀ, ਹੈ ਨਾ।
ਹੂੰ, ਡਾਟਾ ਮੁੱਕ ਜਾਂਦਾ ਸੀ।
ਜੇ ਮੈਂ ਕਾਲਜ ਡੇਜ਼ 'ਚ ਜਾਵਾਂ, ਉਹ ਤਾਂ ਚਲਾ ਕੇ ਐਂ ਦੇਖੀ ਜਾਣਾ, 5 ਮਿੰਟ ਚਾਹ ਵੀ ਪੀ ਲੈਣੀ, ਰੋਟੀ ਵੀ ਖਾ ਲੈਣੀ, ਉਹ ਗਾਣਾ ਹੀ ਨਹੀਂ ਡਾਊਨਲੋਡ ਹੁੰਦਾ ਸੀ, ਐ ਘੁੰਮੀ ਜਾਂਦਾ ਸੀ।
ਹਾਂ, ਬਫਰਿੰਗ ਹੋਈ ਜਾਂਦੀ ਸੀ। ਜੀ।
ਸਾਨੂੰ ਲੱਗਦਾ ਸੀ ਇਹੀ ਇੰਟਰਨੈਟ ਹੈ ਘੁੰਮਣ ਵਾਲਾ।
ਹਾਂਜੀ।
ਸੋ ਜਿਉਂ ਜਿਉਂ ਦੁਨੀਆ ਅੱਗੇ ਜਾਂਦੀ ਹੈ, ਬਹੁਤ ਫਾਸਟ ਹੈ।
ਹੂੰ।
ਹੁਣ ਮੈਂ ਵੀ ਦੇਖਦਾ, ਮੈਂ ਵੀ ਬਹੁਤ ਜ਼ਿਆਦਾ ਟਰੈਵਲ ਕਰਦਾ।
ਅੱਛਾ ਜੀ।
ਸੋ ਅੱਜ ਕੱਲ੍ਹ ਉੱਥੇ ਜਾ ਕੇ ਫੀਲ ਕਰਨ ਨਾਲੋਂ ਜ਼ਿਆਦਾ ਜ਼ਰੂਰੀ ਹੋ ਗਿਆ ਕਿਸੇ ਨੂੰ ਜਾ ਕੇ ਮੈਂ ਦੱਸਣਾ ਮੈਂ ਇੱਥੇ ਪਹੁੰਚ ਗਿਆ।
ਹੂੰ। ਦਿਖਾਵਾ ਕਰਨਾ। ਹੂੰ ਹੂੰ ਐਗਜ਼ੈਕਟਲੀ।
ਉੱਥੇ ਹੁਣ ਸਾਡੇ ਸਰਕਲ 'ਚ ਵੀ ਬਹੁਤ ਨੇ, ਉੱਥੇ ਜਾ ਕੇ ਭੇਜੀ ਜਾਣਗੇ, ਦੇਖ ਇੱਥੇ ਬੈਠਾ, ਇੱਥੇ ਬੈਠਾ, ਉਸ ਚੀਜ਼ ਨੂੰ ਇੰਜੋਏ ਨਹੀਂ ਕਰਦੇ।
ਹੂੰ ਹੂੰ।
ਸੋ ਮੈਨੂੰ ਲੱਗਦਾ ਇਹ ਆਪਾਂ ਹੀ ਆ ਜਿਹੜਾ ਆਪਾਂ ਨੂੰ ਇਹ ਲੱਗ ਰਿਹਾ ਕਿ ਇਸ ਤੇ ਗੱਲ ਕਰ ਰਹੇ ਹਾਂ।
ਜੀ ਜੀ। ਹੂੰ।
ਤੁਸੀਂ ਖੜ੍ਹ ਜਾਓ 5 ਕੁ ਸਾਲ, ਇਹਦੇ ਬਾਰੇ ਗੱਲ ਵੀ ਨਹੀਂ ਹੋਣੀ।
<laughs> ਠੀਕ।
ਸਭ ਕੁਝ ਇਹੀ ਹੈ, ਐਵਰੀਥਿੰਗ ਇਹੀ ਹੈ, ਇਹਨਾਂ 'ਚੋਂ ਇਹਨੂੰ ਲੱਗਣਾ ਇਹੀ ਲਾਈਫ।
ਹੂੰ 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 ਬਿਲਕੁਲ। ਤੁਸੀਂ ਐਨਵਾਇਰਮੈਂਟ ਦੀ ਗੱਲ ਕੀਤੀ, ਮੈਂ ਤੁਹਾਨੂੰ ਆਪਣੀ ਗੱਲ ਦੱਸਦੀ।
ਹੂੰ ਹੂੰ
ਮੈਂ ਮਾਝੇ ਦੇ ਇੱਕ ਪਿੰਡ ਨੂੰ ਬਿਲੋਂਗ ਕਰਦੀ, ਬਾਰਡਰ ਏਰੀਆ ਤੇ ਸਾਡਾ ਪਿੰਡ ਹੈ, ਤੇ ਜਿਹੜੇ ਮੇਰੇ ਇਨ-ਲਾਜ਼ ਨੇ ਉਹ ਹੁਸ਼ਿਆਰਪੁਰ ਤੇ।
ਅੱਛਾ ਜੀ। ਹੂੰ
ਹੁਸ਼ਿਆਰਪੁਰ ਬੜੀ ਸੋਹਣੀ ਸਿਟੀ ਆ, ਉੱਥੇ ਗ੍ਰੀਨਰੀ ਬਹੁਤ ਹੈ।
ਹੂੰ ਹੂੰ ਹੂੰ
ਜਦੋਂ ਮੇਰਾ ਰਿਸ਼ਤਾ ਹੋਣਾ ਸੀ ਤੇ ਉਹ ਫੈਮਿਲੀ ਜਦੋਂ ਸਾਡੇ ਘਰ ਆ ਰਹੀ ਸੀ, ਤੇ ਉਹ ਭਾਜੀ ਸਾਰਾ ਰਸਤਾ ਹੈਰਾਨ ਹੋਈ ਗਏ ਵੀ ਇੱਥੇ ਰੁੱਖ ਹੀ ਨਹੀਂ ਕੋਈ।
ਹੂੰ ਰੁੱਖ ਹੀ ਨਹੀਂ ਹੈ। ਹੁਸ਼ਿਆਰਪੁਰ ਬਹੁਤ ਗ੍ਰੀਨ ਹੈ।
ਉਹ ਦੇਖ ਰਹੇ ਆ ਵੀ 25-25 ਕਿੱਲੇ ਸਾਨੂੰ ਗੰਜੇ ਹੀ ਦਿਖੀ ਜਾਂਦੇ ਆ, ਸਾਨੂੰ ਇੰਨੀ ਦੂਰ ਤੱਕ ਵਿਜ਼ਿਬਿਲਟੀ, ਇੱਥੇ ਰੁੱਖ ਹੀ ਕੋਈ ਹੈ ਨਹੀਂ।
ਹੂੰ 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 ਹੂੰ
ਉਹ ਸਾਰਾ ਰਾਹ ਹੈਰਾਨ ਹੁੰਦੇ ਆਉਂਦੇ ਆ, ਜਦ ਕਿ ਜਦੋਂ ਉਸ ਜ਼ਿਲ੍ਹੇ 'ਚ ਜਾਈਦਾ ਆ ਤੇ ਤੁਹਾਨੂੰ ਇੱਕ ਕਿੱਲੇ ਤੋਂ ਦੂਜਾ ਕਿੱਲਾ ਨਹੀਂ ਦੀਂਹਦਾ, ਵਿੱਚ ਇੰਨੇ ਦਰਖਤ ਹੁੰਦੇ ਆ।
ਹੂੰ ਹੂੰ
ਇਸ ਵਿਸ਼ੇ ਤੇ ਆਪਾਂ ਗੱਲ ਕਰਦੇ ਆ ਕਿ ਜੇ ਜਿੱਦਾਂ ਹੁਣ ਬਾਲੀਵੁੱਡ ਦੀ ਗੱਲ ਕਰੀਏ, ਬਹੁਤ ਸਾਰੇ ਸੋਸ਼ਲ ਇਸ਼ੂਜ਼ ਤੇ ਮੂਵੀਜ਼ ਬਣਦੀਆਂ, ਪੈਡਮੈਨ ਹੋ ਗਈ, ਟਾਇਲਟ ਦਾ ਇੱਕ ਪ੍ਰੇਮ ਕਹਾਣੀ ਹੋ ਗਈ, ਪਿੰਕ ਹੋ ਗਈ, ਪਰ ਸਾਨੂੰ ਪੰਜਾਬੀਆਂ ਨੂੰ ਨਹੀਂ ਕਦੇ ਲੱਗਾ ਕਿ ਸਾਨੂੰ ਵੀ ਸੋਸ਼ਲ ਇਸ਼ੂਜ਼ ਤੇ ਕਹਿ ਲਓ ਜਾਂ ਐਨਵਾਇਰਮੈਂਟਲ ਇਸ਼ੂਜ਼ ਤੇ ਕੋਈ ਮੂਵੀ ਬਣਾਉਣੀ ਚਾਹੀਦੀ ਹੈ?
ਹੂੰ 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 ਹਾਂ, ਬਹੁਤ ਸਾਰੇ ਲੋਕ ਸੋਚਦੇ ਆ ਜੀ, ਪਰ ਤੁਹਾਨੂੰ ਮੈਂ ਪ੍ਰੈਕਟੀਕਲ ਸੱਚਾਂ ਦੱਸਾਂ, ਇਹ ਨਹੀਂ ਹੋ ਸਕਦਾ।
ਹੂੰ ਹੂੰ
ਜਿਹੜੇ ਇਦਾਂ ਦਾ ਸੋਚਦੇ ਆ ਜਾਂ ਚੰਗਾ ਸਿਨੇਮਾ ਬਾਰੇ, ਉਹਨਾਂ ਦੀ ਗਿਣਤੀ ਬਹੁਤ ਘੱਟ ਹੈ।
ਹੂੰ।
ਉਹਨਾਂ ਨਾਲ ਪ੍ਰੋਡਿਊਸਰ ਦੇ ਪੈਸੇ ਨਹੀਂ ਪੂਰੇ ਹੁੰਦੇ।
ਅੱਛਾ।
ਸੋ ਮੈਂ ਹੁਣ ਵਿੱਚ ਵੀ ਆਇਆ ਐਜ਼ ਅ ਪ੍ਰੋਡਿਊਸਰ ਵੀ ਇਸ ਚੀਜ਼ ਨੂੰ ਦੇਖਿਆ ਨਾ।
ਜੀ ਜੀ
ਇਹ ਤੋਂ ਅੱਜ ਤੋਂ ਮੈਂ ਜੇ ਕਹਾਂ 20 ਸਾਲ ਬਾਅਦ ਵੀ ਤੁਸੀਂ ਦੇਖੋਗੇ ਸਿਰਫ ਕਾਮੇਡੀ ਫਿਲਮਾਂ ਬਣਨਗੀਆਂ। ਮੇਰਾ ਤੱਤ ਇਹ ਪਿਛਲੇ ਕੁਝ ਸਮੇਂ 'ਚ ਮੈਂ ਕੱਢਿਆ, because ਨਹੀਂ ਦੇਖਦੇ ਆਪਣੇ ਵਾਲੇ। ਇਹਦੇ 'ਚ ਮੈਂ ਇਹਨਾਂ ਨੂੰ ਕਸੂਰ ਵੀ ਨਹੀਂ ਕਹੂੰਗਾ, ਕਿਉਂਕਿ ਲਾਈਫ ਹੀ ਇਦਾਂ ਦੀ ਹੋ ਗਈ ਹੈ ਕਿ ਤੁਸੀਂ ਕੋਈ ਸੁਣਨਾ ਚਾਹੁੰਦੇ ਹੀ ਨਹੀਂ ਕਿ ਕੋਈ ਚੰਗੀ ਗੱਲ।
ਦੇਖੋ, ਅਸੀਂ ਪੰਜਾਬੀ ਉਦਾਂ ਤਾਂ ਬੜੇ ਗਾਂਹ ਹੋ ਜਾਂਦੇ, ਕੋਈ ਮੁੱਦਾ ਆ ਜੇ ਤੇ ਅਸੀਂ ਸਭ ਤੋਂ ਅੱਗੇ ਖੜੇ ਹੁੰਨੇ ਵੀ ਆਣ ਬਾਣ ਸ਼ਾਨ ਤੇ ਆ ਗਈ, ਅਸੀਂ ਨਹੀਂ ਛੱਡਦੇ ਹੁਣ ਕਿਸੇ ਨੂੰ।
ਜੇ ਹਾਂਜੀ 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 ਹਾਂ ਹੂੰ ਹੂੰ
ਤੇ ਪਰ ਫਿਲਮਾਂ ਸਾਨੂੰ ਹੀ ਹੀ ਹੂ ਹੂ ਵਾਲੀਆਂ ਚੰਗੀਆਂ ਲੱਗਦੀਆਂ, ਉਹ ਅਸੀਂ ਕਿਸੇ ਸੀਰੀਅਸ ਮੁੱਦੇ ਨੂੰ ਅੱਗੇ ਨਹੀਂ ਆਉਣ ਦਿੰਦੇ।
ਉਹੀ ਮੈਂ ਕਹਿ ਰਿਹਾ, ਦੇਖੋ ਸੀਰੀਅਸ ਮੁੱਦਾ ਹੁਣ ਕਹਿਣ ਨੂੰ ਦੇਖੋ ਬਹੁਤ ਸਾਰੀਆਂ ਫਿਲਮਾਂ ਨੇ, ਜਿਵੇਂ ਹੁਣ ਪਿੱਛੇ ਜੇ ਉਹਨਾਂ ਦੇ ਰਿਜ਼ਲਟਸ ਵਧੀਆ ਨਹੀਂ ਰਹੇ, ਟੈਕਨੀਕਲੀ ਉਹਨਾਂ ਨੇ ਬਹੁਤ ਜ਼ੋਰ ਲਾਇਆ ਨਾ।
ਹੂੰ ਹੂੰ
ਸਾਡੀ ਆਪਣੀ ਫਿਲਮ ਬਿਲਤੀ ਐਨਵਾਇਰਮੈਂਟ ਦੀ ਗੱਲ ਕਰਦੀ ਹੈ, ਹਨਾ।
ਹੂੰ ਐਗਜ਼ੈਕਟਲੀ। ਹੂੰ
ਪਰ ਮੈਂ ਇਹਦੇ 'ਚ ਇਹ ਵੀ ਨਹੀਂ ਕਹੂੰਗਾ ਯਾਰ ਇਹਦੇ 'ਚ ਵੀ ਲੋਕ ਨਹੀਂ ਦੇਖਦੇ, ਸਮਾਂ ਹੀ ਇਦਾਂ ਦਾ ਹੋ ਗਿਆ ਕਿ ਕੋਈ ਕੋਈ ਸੁਣਨਾ ਹੀ ਨਹੀਂ ਚਾਹੁੰਦਾ ਚੰਗੀ।
ਹੂੰ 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 ਹੂੰ
ਚਲੋ ਫਿਲਮਾਂ ਛੱਡੋ, ਮੈਂ ਕਹਿੰਦਾ ਕੋਈ ਅੱਜ ਤੋਂ ਪਹਿਲਾਂ ਮੈਂ ਜਦੋਂ ਨਵਾਂ ਨਵਾਂ ਟੀਵੀ ਚੱਲਿਆ ਸੀ, ਮੈਂ ਬਹੁਤ ਸਾਰੇ ਕਥਾਵਾਚਕਾਂ ਨੂੰ ਸੁਣਦਾ ਹੁੰਦਾ ਸੀਗਾ ਨਾ।
ਹੂੰ
ਉਹ ਵੀ ਹੁਣ ਸਿਸਟਮ ਹੈ ਕਿ ਚੰਗੀ ਗੱਲ ਨੂੰ ਅਸੀਂ ਨਹੀਂ, ਕੰਟਰੋਵਰਸੀ ਨੂੰ ਦੇਖਣਾ ਸਾਡਾ ਨੇਚਰ ਬਣ ਗਿਆ ਨਾ।
ਐਗਜ਼ੈਕਟਲੀ ਐਗਜ਼ੈਕਟਲੀ। ਔਰ ਜਿਹੜਾ ਨਹੀਂ ਚੱਲਦਾ ਉਹ ਕੰਟਰੋਵਰਸੀ ਕਰ ਦਿੰਦਾ।
ਹਾਂ, ਉਹ ਕਰਦਾ, ਉਹ ਸਾਡੇ ਸੁਭਾਵਾਂ 'ਚ ਹੀ ਪੈ ਗਿਆ।
ਹੂੰ ਹੂੰ
ਹੁਣ ਜੇ ਮੈਂ ਇਹਨੂੰ ਕਹਾਂ ਕੋਈ ਚੰਗੀ ਗੱਲ ਦੱਸ ਰਿਹਾ, ਉਹਨੂੰ ਉਹਦੇ 'ਚ ਕਿਸੇ ਦਾ ਕੋਈ ਇੰਟਰਸਟ ਨਹੀਂ, ਉਹਨੇ ਕੋਈ ਇਹੋ ਜਿਹੀ ਗੱਲ ਕਰਤਾ ਤਾਂ ਅੱਜ ਕੱਲ੍ਹ ਪੋਡਕਾਸਟ ਹਿੱਟ ਹੋਣ ਲੱਗ ਗਏ ਨਾ।
ਹੂੰ ਐਗਜ਼ੈਕਟਲੀ। ਔਰ ਪੋਡਕਾਸਟ 'ਚ ਤੁਹਾਡਾ ਜਲੂਸ ਕੱਢ ਦਿੰਦੇ ਹੋ 45 ਮਿੰਟ 'ਚ।
ਸੋ ਉਹਦੇ 'ਚ ਕਿਉਂਕਿ ਉਹਦੇ ਕੁਛ ਨਾ ਕੁਛ, ਉਹਦੇ 'ਚ ਕੁਛ ਨਾ ਕੁਛ ਇਹੋ ਜਿਹਾ ਕੁਛ ਪਾਇਆ ਹੁੰਦਾ, ਉਹ ਤੋਂ ਹੈਡਿੰਗ ਲਾਈਨਸ ਇਦਾਂ ਦੀਆਂ ਹੋ ਜਾਂਦੀਆਂ ਕਿ ਉਹ ਨੇਚਰ ਹੀ ਇਦਾਂ ਦਾ ਹੋ ਗਿਆ।
ਹਾਂ ਹਾਂ।
ਤਾਂ ਫਿਲਮਾਂ ਦੇ ਮਾਮਲੇ 'ਚ ਮੈਂ ਕਹਾਂ, ਹੁਣ ਮੈਂ ਯੂਨੀਵਰਸਿਟੀ ਸੀਗਾ ਜੀ, ਮੈਨੂੰ ਇਹ ਹੁੰਦਾ ਸੀ ਯਾਰ ਪੰਜਾਬੀ ਸਿਨੇਮਾ ਜਦ ਮੈਂ ਵੀ ਜਦੋਂ ਦੇਖਦਾ ਹੁੰਦਾ ਸੀ, ਯਾਰ ਇੱਕੋ ਜਿਹੀਆਂ ਫਿਲਮਾਂ ਬਣੀ ਜਾਂਦੀਆਂ, ਇਹ ਕਿਉਂ ਨਹੀਂ ਚੇਂਜ ਹੁੰਦੀਆਂ? ਕਿਉਂਕਿ ਮੈਂ ਉੱਥੇ ਬੈਠਾ ਪੂਰੀ ਦੁਨੀਆ ਦੀ ਫਿਲਮਾਂ ਦੇਖਦਾ ਸੀਗਾ, ਇਰਾਨੀਅਨ ਫਿਲਮਾਂ, hollywood, ਚਾਹੇ ਸਾਰੀਆਂ ਕੰਟਰੀ ਦੀਆਂ, ਕੋਈ ਨਹੀਂ ਛੱਡਦਾ ਹੁੰਦਾ ਸੀਗਾ।
ਹੂੰ
ਫਿਰ ਜਦੋਂ ਮੈਂ ਵਿੱਚ ਆਇਆ, ਵਿੱਚ ਬਹਿ ਕੇ ਪਤਾ ਲੱਗਦਾ ਕਿ ਤੁਸੀਂ ਕੋਸ਼ਿਸ਼ ਬਹੁਤ ਕਰਦੇ ਹੋ, ਪਰ ਜੇ ਕੋਈ ਬੰਦਾ ਯਾਰ 5 ਕਰੋੜ ਲਾ ਕੇ ਉਹਦੇ ਪੈਸੇ ਨਾ ਪੂਰੇ ਹੋਣ, ਉਹ ਅਗਲੀ ਕਾਮੇਡੀ ਬਣਾਊਗਾ ਹੀ ਬਣਾਊਗਾ।
ਹੂੰ ਹੂੰ ਮੋਟੀਵੇਸ਼ਨ ਹੀ ਨਹੀਂ ਆਉਂਦੀ ਜੀ।
ਹੁਣ ਜੇ ਮੈਂ ਤੁਹਾਨੂੰ ਕਹਾਂ ਕਿ ਅੱਜ ਲਿਸਟ ਕੱਢ ਕੇ ਦੇ ਦਿਓ ਮੈਨੂੰ ਕਿ ਪੰਜਾਬੀ ਦੀ 100 ਕਰੋੜ ਵਾਲੀ ਫਿਲਮ ਕਿਹੜੀ ਹੈ, ਤੁਹਾਨੂੰ ਉਹਦਾ ਨਾਮ ਹੀ ਯਾਦ ਆ ਜਾਣਾ, ਹਨਾ।
ਹੂੰ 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 ਹੂੰ
ਸੋ ਉਹ ਕਾਮੇਡੀ ਹੀ ਹੋਊਗੀ, ਹਨਾ।
ਹੂੰ ਐਗਜ਼ੈਕਟਲੀ।
ਸੋ ਜਿਹੜੀ ਬੈਸਟ ਫਿਲਮ ਹੋਊਗੀ, ਹਨਾ, ਜਿਹੜੀ ਮੇਰੇ ਲਈ ਮੇਰੀ ਨਜ਼ਰ 'ਚ ਬੈਸਟ ਨੇ ਹੁਣ ਲੇਟੈਸਟ, ਜਿਵੇਂ ਜੱਸੜ ਬਾਈ ਹੋਰਾਂ ਨੇ ਬਣਾਈ ਹੈ ਫਿਲਮ, ਹਨਾ, ਟੈਕਨੀਕਲੀ ਕਿੱਡੀ ਸਟਰੋਂਗ ਹੈ, ਬਟ ਵੈਸੇ ਤਾਂ ਉਹਨੂੰ ਰਿਕਾਰਡ ਤੋੜਨਾ ਚਾਹੀਦਾ ਸੀ ਨਾ ਉਹਦਾ, ਇੱਕ ਕਾਮੇਡੀ ਫਿਲਮ ਦਾ, ਪਰ ਨਹੀਂ ਤੋੜ ਪਾਈ।
ਹੂੰ ਜੀ ਜੀ। ਹੂੰ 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 ਹੂੰ
ਸੋ ਮੈਨੂੰ ਲੱਗਦਾ ਕਿ ਉਹ ਸਾਡੇ ਨੇਚਰ 'ਚ ਹੀ ਹੈ।
ਹੂੰ ਫਿਰ ਤੇ ਭਾਜੀ ਅਸੀਂ ਦੋਹਰੀ ਮਾਨਸਿਕਤਾ ਵਾਲੇ ਹੋ ਗਏ ਨਾ ਇੱਕ ਪਾਸੇ।
ਹਾਂ, ਮੈਂ ਉਹੀ ਕਹਿ ਰਿਹਾ, ਸੋਸ਼ਲ ਮੀਡੀਆ ਤੇ ਸਿਨੇਮੇ ਨੂੰ ਪਸੰਦ ਕਰਨ ਵਾਲੇ ਹੋਰ ਨੇ, ਦੇਖਣ ਵਾਲੇ ਹੋਰ ਨੇ, ਇਹ 'ਚ ਵੀ ਫਰਕ ਹੁੰਦਾ ਨਾ।
ਹਾਂ ਹਾਂ ਹੂੰ ਬਿਲਕੁਲ।
ਫਿਲਮ ਦੇ ਪੈਸੇ ਹੀ ਪੂਰੇ ਤਾਂ ਆਉਂਦੇ ਜੇ ਸਿਨੇਮੇ 'ਚ ਜਾ ਕੇ ਤੁਸੀਂ ਦੇਖਦੇ ਹੋ।
ਨਹੀਂ, ਇੱਕ ਪਾਸੇ ਤਾਂ ਅਸੀਂ ਬਹੁਤ ਗੱਲਾਂ ਕਰ ਰਹੇ ਹਾਂ ਕਿ ਫਿਲਮਾਂ ਇੱਦਾਂ ਨਹੀਂ ਇੱਦਾਂ ਹੋਣੀਆਂ ਚਾਹੀਦੀਆਂ, ਅਸੀਂ ਮੰਦਾ ਚੰਗਾ ਵੀ ਬੋਲਦੇ ਹਾਂ, ਅਸੀਂ ਬਹੁਤ ਵਿਦਵਾਨ ਬਣ ਜਾਂਦੇ ਕਈ ਵਾਰੀ ਸੋਸ਼ਲ ਮੀਡੀਆ ਤੇ ਜਾ ਕੇ, ਹਨਾ।
ਹੂੰ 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 ਹਾਂਜੀ ਹਾਂਜੀ ਹਾਂਜੀ
ਰੀਸੈਂਟਲੀ ਦੋ ਘਟਨਾਵਾਂ ਹੁੰਦੀਆਂ ਆਪਣੇ Punjab ਦੇ ਵਿੱਚ।
ਹੂੰ ਹੂੰ
ਇੱਕ ਤਾਂ ਉਹ ਅਮਨ ਕੌਰ ਜਿਹੜੀ ਆ ਪੁਲਿਸ ਵਾਲੀ, ਉਹਦੀ ਜਦੋਂ ਉਹ ਅਰੈਸਟ ਹੁੰਦੀ ਹੈ, ਉਸ ਤੋਂ ਬਾਅਦ ਕਮਲ ਕੌਰ ਭਾਬੀ ਦੀ ਡੈਥ ਹੁੰਦੀ।
ਹਾਂਜੀ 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 ਹੂੰ ਹੂੰ
ਔਰ ਮੈਂ ਦੋਨਾਂ ਨੂੰ ਇਨਸੀਡੈਂਟਸ ਤੋਂ ਬਾਅਦ ਫੋਲੋ ਕੀਤਾ ਕਿ ਕਮਲ ਕੌਰ ਭਾਬੀ ਦੀ ਮੌਤ ਤੋਂ ਬਾਅਦ 65,000 ਫੋਲੋਅਰ ਵੱਧ ਜਾਂਦਾ।
ਹੂੰ ਹੂੰ ਹੂੰ
ਜਿੱਦਣ ਉਹ ਮਰੀ ਸੀ 4 ਲੱਖ ਸੀ, ਕੱਲ ਮੈਂ ਦੇਖ ਰਹੀ ਸੀ 4,65,000 ਸੀ।
ਹੂੰ ਹੂੰ
ਜੇ ਮੈਂ ਉਹ ਪੁਲਿਸ ਵਾਲੀ ਥਾਰ ਵਾਲੀ ਦੀ ਗੱਲ ਕਰਾਂ ਤੇ ਉਹਦਾ ਇੱਕ ਦਿਨ 'ਚ ਭਾਜੀ 38,000 ਫੋਲੋਅਰ ਵੱਧ ਗਿਆ, ਹੁਣ ਤਾਂ ਹੋਰ ਵੱਧ ਗਏ ਹੋਣੇ ਆ।
ਹੂੰ ਹੂੰ ਹੂੰ
ਸਾਨੂੰ ਕਿੰਨਾ ਸਵਾਦ ਆਉਂਦਾ ਆ ਜਦੋਂ ਨੈਗੇਟਿਵਿਟੀ ਫੈਲਦੀ। ਨਾਲੇ ਤੇ ਅਸੀਂ ਦੇਖ ਦੇਖ ਕੇ ਉਹਨਾਂ ਨੂੰ ਫੋਲੋ ਕਰ ਕਰਕੇ ਉਹਨਾਂ ਦੀ ਗਿਣਤੀ ਵਧਾ ਰਹੇ ਹਾਂ, ਦੂਜੇ ਪਾਸੇ ਅਸੀਂ ਵਿਦਵਾਨ ਬਣ ਜਾਂਦੇ ਆ, ਚੱਕ ਦਿਆਂਗੇ, ਮਾਰ ਦਿਆਂਗੇ, ਇਦਾਂ ਕਰ ਦਿਆਂਗੇ।
ਹੂੰ ਹੂੰ
ਇਹ ਮੈਨੂੰ ਲੱਗਦਾ ਕਿ ਦੋਹਰੀ ਮਾਨਸਿਕਤਾ ਹੀ ਸਾਨੂੰ ਕਿਸੇ ਬੰਨੇ ਲੱਗਣ ਦਿੰਦੀ।
ਹੂੰ ਹੂੰ। ਦੇਖੋ ਜੀ, ਇੱਕ ਸਾਡੇ ਜਦੋਂ ਮੈਂ ਯੂਨੀਵਰਸਿਟੀ ਹੁੰਦਾ ਸੀ ਨਾ, ਉਦੋਂ ਕਿਸੇ ਨੇ ਮੈਨੂੰ ਗੱਲ ਸੁਣਾਈ ਸੀ, ਉਹ ਇੰਨੀ ਕੁ ਰੈਲੀਵੈਂਟ ਆ ਨਾ। ਰੌਲਾ ਕੀ ਹੈ ਕਿ ਉੱਥੇ ਜੇ ਕਹਿੰਦਾ ਗੱਲ ਇਹ ਸੀ ਕਿ ਹੋਸਟਲ 'ਚ ਨਾ, Punjab ਯੂਨੀਵਰਸਿਟੀ ਮੰਨ ਲਓ, ਕਹਿੰਦੇ ਉੱਥੇ ਹੋਸਟਲ 'ਚ ਖਾਣਾ ਪੱਕਦਾ ਸੀ ਸਵੇਰੇ ਬ੍ਰੇਕਫਾਸਟ 'ਚ ਡੋਸਾ।
ਅੱਛਾ ਜੀ।
ਸਾਡੇ ਵਾਲੇ ਕਹਿੰਦੇ ਯਾਰ ਡੋਸਾ ਨਹੀਂ, ਇਹ ਤਾਂ ਸਾਡਾ ਫੂਡ ਹੀ ਨਹੀਂ, ਪਰੌਂਠੇ ਬਣਨੇ ਚਾਹੀਦੇ ਆ।
ਹੂੰ ਹੂੰ ਹੂੰ
ਹੁਣ ਸਾਊਥ ਇੰਡੀਅਨ ਟੋਟਲੀ 20% ਸੀਗੇ, ਪਰ ਬਣਦਾ ਡੋਸਾ ਸੀਗਾ।
ਹੂੰ ਹੂੰ
ਕਹਿੰਦੇ ਵੋਟਾਂ ਪਾ ਲੈਂਦੇ ਹਾਂ, ਜਿਹੜਾ ਜਿੱਤਿਆ ਉਹੀ ਬਣ ਜਾਇਆ ਕਰੂ ਖਾਣਾ।
ਹੂੰ ਹਾਂਜੀ।
ਤੇ ਸਾਡੇ ਵਾਲੇ 80% ਸੀ, ਉਹ 20% ਸੀਗੇ।
ਹੂੰ
ਸੋ ਕਹਿੰਦੇ ਵੋਟਾਂ ਪਾ ਲੈਂਦੇ ਹਾਂ। ਵੋਟਾਂ ਪਾਈਆਂ ਉਹਨਾਂ ਨੇ ਬਈ 20 ਵਾਲਿਆਂ ਨੇ 20 ਪਾਤੀਆਂ ਡੋਸੇ ਨੂੰ। ਹੁਣ ਪੰਜਾਬੀ ਇਕੱਠੇ ਹੋਏ, ਕਹਿੰਦੇ 15 ਕਹਿੰਦੇ ਆਲੂ ਵਾਲੇ ਪਰੌਂਠੇ ਖਾਣੇ, 17 ਕਹਿੰਦੇ ਮੂਲੀ ਵਾਲੇ ਪਰੌਂਠੇ ਬਣਨਗੇ, 15 ਕਹਿੰਦੇ ਫੇਰ ਮਿੱਸੇ ਪਰੌਂਠੇ ਬਣਨਗੇ।
ਹੂੰ ਹਾਂਜੀ। ਹੂੰ ਹੂੰ
ਆਖਰ ਨੂੰ ਜਦੋਂ ਕਾਊਂਟਿੰਗ ਹੋਈ, ਉਹ 20 ਫੇਰ ਜਿੱਤ ਗਏ ਡੋਸੇ।
ਡੋਸਾ ਜਿੱਤ ਗਏ। ਹੂੰ ਹੂੰ
ਖਾਣਾ ਫੇਰ ਅਗਲੇ ਨੂੰ ਡੋਸਾ ਹੀ ਪਿਆ। ਸੋ ਬੇਸਿਕਲੀ ਅਸੀਂ 80% ਜ਼ਿਆਦਾ ਸੀਗੇ ਨਾ, ਪਰ ਅਸੀਂ ਸਾਰੇ ਐ ਆ, ਕਿਸੇ ਦੀ ਇੱਕ ਦੇ ਥਾਟ ਤੇ ਨਹੀਂ ਮਿਲਦਾ।
ਹੂੰ ਹੂੰ ਹੂੰ
ਸੋ ਮੈਨੂੰ ਇਹ ਲੱਗਦਾ ਹੁੰਦਾ ਹਰ ਚੀਜ਼ ਐਂ ਹੀ ਵਰਕ ਕਰਦੀ ਹੈ ਕਿ ਜਿਹੜਾ ਥਾਟ ਪ੍ਰੋਸੈਸ ਆ ਹਰੇਕ ਦਾ ਵੱਖੋ ਵੱਖਰਾ, ਤੇ ਸੋਸ਼ਲ ਮੀਡੀਆ ਤੇ ਆਪਣਾ ਪੱਖ ਰੱਖਣ ਦੀ ਸਭ ਨੂੰ ਆਜ਼ਾਦੀ ਹੈ।
ਹੂੰ
ਸੋ ਜੇ ਮੈਨੂੰ ਐ ਲੱਗਦਾ ਹੁੰਦਾ ਕਿ ਇਸ ਵਿਸ਼ੇ ਤੇ ਵੀ, ਹੁਣ ਮੈਨੂੰ ਤਾਂ ਨਾਂ ਹੀ ਨਹੀਂ ਸੀ ਪਤਾ ਇਹਨਾਂ ਦੇ, ਜਿਵੇਂ ਤੁਸੀਂ ਨਾਂ ਲਏ, ਜਦੋਂ ਇਹ ਮੁੱਦਾ ਉੱਠਿਆ, ਕਿਸੇ ਬੰਦੇ ਬਾਰੇ ਪਤਾ ਕਰਨਾ ਹੋਵੇ, ਮੈਨੂੰ ਲੱਗਦਾ ਮੈਂ ਉਹਦਾ ਇੰਸਟਾਗ੍ਰਾਮ ਮੈਨੂੰ ਫੜਾ ਦਿਓ, ਉਹਦੀ ਫੀਡ 'ਚ ਜੋ ਦੇਖਦਾ ਉਹੀ ਦਿਖ ਰਿਹਾ ਹੋਊਗਾ।
ਹੂੰ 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 ਐਗਜ਼ੈਕਟਲੀ।
ਮੇਰਾ ਤੁਸੀਂ ਚੈੱਕ ਕਰ ਲਓ, ਤੁਹਾਨੂੰ ਪਤਾ ਲੱਗ ਜੂ ਮੈਂ ਕਿਹੋ ਜਿਹੀਆਂ ਚੀਜ਼ਾਂ ਦੇਖਦਾ।
ਹੂੰ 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 ਹੂੰ
ਇਹ ਐਲਗੋਰਿਦਮ ਹੈ, ਜੋ ਤੁਸੀਂ ਦੇਖਣਾ ਚਾਹੁੰਦੇ ਹੋ ਤੁਹਾਨੂੰ ਪੇਸ਼ ਕਰਦੇ ਆ।
ਘਟਨਾ ਤੋਂ ਬਾਅਦ ਮੈਨੂੰ ਉਹ ਥਾਰ ਵਾਲੀ ਬੀਬੀ ਦਾ ਅਕਾਊਂਟ ਲੱਭਣ ਨੂੰ 2 ਦਿਨ ਲੱਗੇ, ਮੈਨੂੰ ਲੱਭੇ ਹੀ ਨਾ, ਮੈਨੂੰ ਪਤਾ ਨਹੀਂ ਸੀ ਕੌਣ ਹੈ।
ਵੀ ਕੌਣ ਹੈ? ਹਾਂ ਹਾਂ ਹਾਂ
ਇੱਕ ਉਹਨੇ ਆਪਣੇ ਅਸਲੀ ਨਾਮ ਤੇ ਨਹੀਂ ਸੀ ਬਣਾਇਆ, ਉਹਨੇ ਵਿੱਚ ਹੋਰ ਕੁਝ ਬੜਾ ਐਡ ਕੀਤਾ ਸੀ।
ਹਾਂ ਹਾਂ
2 ਦਿਨ ਮੈਨੂੰ ਲੱਗੇ ਜੀ ਅਖਬਾਰਾਂ ਫੋਲ ਫੋਲ ਕੇ, ਵੈਬਸਾਈਟਸ ਵੀ ਕਿਸੇ ਨੇ ਤੇ ਸਕਰੀਨਸ਼ਾਟ ਲਾਇਆ ਹੀ ਹੋਊਗਾ, ਮੈਂ ਉੱਥੋਂ ਨਾਮ ਵੇਖ ਕੇ ਲੱਭ ਲੈਣੀ।
ਹੂੰ ਹਾਂ ਹਾਂ
ਫਿਰ ਮੈਂ ਫੋਲੋ ਕੀਤਾ ਜਸਟ ਲੋਕਾਂ ਦੀ ਮਾਨਸਿਕਤਾ ਨੂੰ ਚੈੱਕ ਕਰਨ ਲਈ ਵੀ ਅਸੀਂ, ਤੁਸੀਂ ਕਿਹਾ ਨਾ ਸੋਸ਼ਲ ਮੀਡੀਆ ਤੇ ਬੋਲਣ ਦੀ ਸਭ ਨੂੰ ਇਜਾਜ਼ਤ ਆ, ਮੈਂ ਇੱਥੇ ਵੀ ਥੋੜਾ ਡਿਫਰ ਕਰਦੀ।
ਹੂੰ ਹੂੰ
ਸੋਸ਼ਲ ਮੀਡੀਆ ਤੇ ਲੋਕ ਉਹ ਬੋਲਦੇ ਜੋ ਲੋਕਾਂ ਨੂੰ ਚੰਗਾ ਲੱਗਦਾ।
ਹੂੰ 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 ਉਹੀ ਸੁਣਨਾ ਚਾਹੁੰਦੇ ਆ।
ਜੋ ਉਹ ਬੋਲਣਾ ਚਾਹੁੰਦੇ ਹੁੰਦੇ ਨਾ, ਉਹ ਬੋਲਦੇ ਨਹੀਂ ਉਹ।
ਹਾਂ ਹਾਂ, ਲਾਈਫ ਵੀ ਇਦਾਂ ਦੀ ਹੈ, ਸੱਚਾਈ ਕਈ ਵਾਰੀ ਅਗਲਾ ਨਹੀਂ ਸੁਣਨਾ ਚਾਹੁੰਦਾ ਹੁੰਦਾ ਨਾ।
ਐਗਜ਼ੈਕਟਲੀ। ਚਲੋ ਅਸੀਂ ਫਿਲਮਾਂ ਤੇ ਵਾਪਸ ਆਉਂਦੇ। ਬਹੁਤ ਵੱਡੇ ਵੱਡੇ ਐਕਟਰ ਕਹਿੰਦੇ ਵੀ ਜਿਹੜੀਆਂ ਪੰਜਾਬੀ ਫਿਲਮਾਂ ਹੈ ਨਾ, ਪੰਜਾਬੀ ਫਿਲਮ ਇੰਡਸਟਰੀ ਹੁਣ ਬਾਲੀਵੁੱਡ ਨੂੰ ਟੱਕਰ ਦੇਣ ਲੱਗ ਗਈ ਹੈ।
ਹੂੰ ਹੂੰ ਹੂੰ।
ਸਹਿਮਤ ਹੋ ਤੁਸੀਂ ਇਸ ਗੱਲ ਨਾਲ?
ਨਹੀਂ, ਮੈਂ ਤਾਂ ਜਮਾਂ ਸਹਿਮਤ ਨਹੀਂ ਹੈ, ਹਜੇ ਓਡੇ ਜੋਗੇ ਅਸੀਂ ਨਹੀਂ ਹੋਏ।
ਬਿਲਕੁਲ, ਕਿਉਂਕਿ ਸਾਡੇ ਵਿਸ਼ੇ ਨਹੀਂ ਬਦਲ ਰਹੇ ਹਾਲੇ, ਅਸੀਂ ਵਾਸਟ ਨਹੀਂ ਹੋ ਰਹੇ।
ਜੇ ਹਾਂਜੀ, ਹਜੇ ਬਹੁਤ ਜ਼ਿਆਦਾ ਬਹੁਤ ਲੋੜ ਹੈ। ਸਭ ਤੋਂ ਵੱਡੀ ਗੱਲ ਦਰਸ਼ਕ, ਦਰਸ਼ਕ ਦੀ ਗਿਣਤੀ ਜੇ ਵਧੂਗੀ, ਹਜੇ ਦਰਸ਼ਕ ਮੈਨੂੰ ਲੱਗਦਾ ਬਹੁਤ ਪੰਜਾਬੀ ਸਿਨੇਮਾ ਜਿਹੜਾ ਲਿਮਟਿਡ ਹੈ ਹਜੇ, ਜਦ ਤੱਕ ਉਹ ਨਹੀਂ ਵੱਧਦੇ ਤਾਂ ਮੈਨੂੰ ਲੱਗਦਾ ਸਿਨੇਮਾ ਗਰੋ ਨਹੀਂ ਕਰ ਪਾਊਗਾ।
ਹੂੰ
ਬਾਕੀ ਜਦੋਂ ਦਿਲ ਦੁਖਦਾ, ਇੱਕ ਪ੍ਰੋਡਕਸ਼ਨ ਹਾਊਸ ਹੈ, ਮੰਨ ਲਓ ਕੋਈ ਕਿਸੇ ਨੇ ਬਹੁਤ ਕੋਸ਼ਿਸ਼ ਕੀਤੀ ਕਿ ਅਸੀਂ ਗੁੱਡ ਬਜਟ ਬਣਾ ਕੇ ਟੈਕਨੀਕਲੀ ਫਿਲਮ ਸਟਰੋਂਗ ਬਣਾਈਏ, ਪਰ ਜਦੋਂ ਉਹਦੇ ਪੂਰੇ ਨਹੀਂ ਹੋਣਗੇ ਫਿਰ ਇੰਨਾ ਸਾਲ ਵੀ ਲੱਗ, ਫਿਲਮ ਕੋਈ ਐਂ ਥੋੜ੍ਹੀ ਹੈ ਵੀ ਇੱਕ ਮਹੀਨੇ 'ਚ ਬਣ ਗਈ ਜਾਂ ਇੱਕ ਦੋ 'ਚ।
ਹੂੰ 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 ਐਗਜ਼ੈਕਟਲੀ, ਮਹੀਨਿਆਂ ਸਾਲਾਂ ਦੀ ਮਿਹਨਤ ਹੁੰਦੀ ਹੈ।
ਮੈਂ ਕਹਿੰਦਾ 2 ਸਾਲ ਇੱਕ ਵੱਡੀ ਫਿਲਮ ਨੂੰ ਲੱਗ ਜਾਂਦੇ ਆ ਲਿਖਣ ਤੋਂ ਲੈ ਕੇ ਸਿਨੇਮੇ ਤੱਕ ਆਉਣ ਨੂੰ।
ਹੂੰ ਹੂੰ
ਸੋ ਅਗਲੇ ਦਾ ਫਿਰ ਜੇ ਉਹਨਾਂ ਨਹੀਂ ਰਿਸਪੌਂਸ ਆਇਆ ਤਾਂ ਫਿਰ ਦਿਲ ਟੁੱਟ ਜਾਂਦਾ।
ਬਿਲਕੁਲ।
ਸੋ ਮੈਨੂੰ ਲੱਗਦਾ ਕਿ ਜਿਹੜਾ ਹਿੰਦੀ ਦਾ, ਹੁਣ ਤੁਸੀਂ ਦੇਖੋ ਪਿੰਕ ਵਰਗੀ ਫਿਲਮ ਵੀ ਤੁਸੀਂ ਨਾਂ ਲਿਆ ਨਾ, ਹਿੱਟ ਹੋਈ ਸੀਗੀ, ਉੱਥੇ ਵਿਸ਼ੇ ਨੂੰ ਪਸੰਦ ਕਰਦੇ ਆ ਲੋਕ, ਕਿਉਂਕਿ ਮੋਸਟਲੀ ਸ਼ਹਿਰਾਂ 'ਚ ਲੋਕ ਰਹਿੰਦੇ ਆ ਤਾਂ ਉੱਦਾਂ ਦੀਆਂ ਫਿਲਮਾਂ ਨੂੰ, ਕਨਸੈਪਟ ਨੂੰ ਜ਼ਿਆਦਾ ਬੋਲਡ ਹੋ ਕੇ ਵੀ ਦੇਖ ਲੈਂਦੇ, ਜ਼ਿਆਦਾ ਜੱਜਮੈਂਟਲ ਵੀ ਨਹੀਂ ਹੁੰਦੇ।
ਹੂੰ ਜੀ। ਹੂੰ ਹੂੰ ਜੀ ਜੀ। ਹੂੰ ਹੂੰ ਹੂੰ
ਸੋ ਮੈਨੂੰ ਲੱਗਦਾ ਥੋੜ੍ਹਾ ਜਿਹਾ ਸ਼ਾਇਦ ਅੱਗੇ ਟਾਈਮ ਲੱਗੂਗਾ, ਹੁਣ ਨਹੀਂ ਮੈਂ ਅਜੇ ਕਹਿ ਸਕਦਾ, ਪਰ ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਟਾਈਮ ਲੱਗੂਗਾ, ਹਜੇ ਉੱਥੇ ਨਹੀਂ ਪਹੁੰਚ ਸਕਦੇ।
ਹੂੰ ਜੀ, ਤੁਸੀਂ ਬਹੁਤ ਮਿਹਨਤ ਕਰਕੇ ਇਲਤੀ ਫਿਲਮ ਬਣਾਈ ਤੇ ਉਹਦਾ ਐਕਸਪੀਰੀਅੰਸ ਤੁਹਾਡਾ ਕਿੱਦਾਂ ਦਾ ਰਿਹਾ?
ਉਹਦੇ ਕੋਲ ਸਾਨੂੰ ਬਹੁਤ ਕੁਝ ਸਿਖਾ ਕੇ ਗਈ ਫਿਲਮ ਹੈ ਨਾ। ਅਸੀਂ ਇਸ ਵਾਰ ਸੋਚਿਆ ਕਿ ਟੈਕਨੀਕਲੀ ਫਿਲਮ ਸਟਰੋਂਗ ਬਣਾਈਏ, ਕਿ ਥੋੜ੍ਹਾ ਜਿਹਾ ਇੱਦਾਂ ਦਾ ਕਰੀਏ ਕਿ ਸਾਡੀ ਫਿਲਮ ਕਿਸੇ ਵਰਗੀ ਨਾ ਲੱਗੇ, ਹੈ ਨਾ, ਬਹੁਤ ਸਾਰੀਆਂ ਚੀਜ਼ਾਂ, ਬਟ ਕਈ ਵਾਰੀ ਉਹ ਚੀਜ਼ ਨਹੀਂ ਸਕਸੈਸ ਹੁੰਦੀ ਹੈ।
ਹੂੰ ਹੂੰ
ਪਰ ਅਸੀਂ ਉਸ ਤੋਂ ਇਹ ਸਿੱਖਿਆ ਯਾਰ ਕਿ ਇੰਨੇ ਐਕਸਪੈਰੀਮੈਂਟ ਕਰਨ ਦੀ ਲੋੜ ਨਹੀਂ ਹੈ, ਕਈ ਵਾਰੀ ਚੀਜ਼ਾਂ ਸਿੱਧੀਆਂ ਸਿੱਧੀਆਂ ਵੀ ਸਿੰਪਲ ਹੁੰਦੀਆਂ ਨੇ, ਕਿਉਂਕਿ ਆਖਰ ਨੂੰ ਆਡੀਅੰਸ ਡਿਸਾਈਡ ਕਰਦੀ ਹੈ ਨਾ।
ਹੂੰ ਹੂੰ ਜੀ ਜੀ।
ਸੋ ਆਡੀਅੰਸ ਤੋਂ ਜਿਹੜੇ ਰਿਵਿਊ ਮਿਲੇ ਸਾਨੂੰ ਹੈ ਨਾ, ਮੈਂ ਉਹਨੂੰ ਐਨਾਲਾਈਜ਼ ਕਰਿਆ ਤੇ ਉਹਨਾਂ ਨੂੰ ਨਹੀਂ ਵਧੀਆ ਲੱਗੀ ਫਿਲਮ, ਸ਼ਾਇਦ ਲੰਬੀ ਸੀਗੀ, ਜਾਂ ਕਿਸੇ ਨੇ ਕਿਹਾ ਕਿ ਮੈਸੇਜ ਬਹੁਤ ਆ ਤੁਹਾਡਾ, ਇੰਨਾ ਮੈਸੇਜ ਕੋਈ ਲੈਣਾ ਨਹੀਂ ਚਾਹੁੰਦਾ ਹੈ ਨਾ, ਕਿਉਂਕਿ ਐਨਵਾਇਰਮੈਂਟ ਕੋਈ ਮੁੱਦਾ ਹੀ ਹੈ ਨਹੀਂ ਨਾ ਸਾਡਾ, ਸਾਡੇ ਮੁੱਦੇ ਹੀ ਹੋਰ ਨੇ।
ਹੂੰ ਹੂੰ ਬਿਲਕੁਲ ਬਿਲਕੁਲ। ਨਾਲੇ ਅਸੀਂ ਤਾਂ ਰੁੱਖ ਵੱਢਣ ਵਾਲੇ ਆ, ਅਸੀਂ ਬਚਾਉਣ ਵਾਲੇ ਥੋੜੀ।
ਸੋ ਉਹੀ ਮੈਂ ਕਹਿ ਰਿਹਾ, ਤੇ ਸਾਨੂੰ ਲੱਗਦਾ ਅਸੀਂ ਉਹ ਗਲਤ ਤਰੀਕੇ ਨਾਲ ਉਹਨੂੰ ਉਹ ਲੈ ਆਏ, ਗਲਤ ਟਾਈਮ 'ਤੇ ਲੈ ਆਏ ਨਾ।
ਹਾਂ
ਸ਼ਾਇਦ ਬੱਚੇ ਬਹੁਤ ਪਸੰਦ ਕਰਦੇ ਸੀ ਫਿਲਮ, ਪਰ ਅਸੀਂ ਫਰਵਰੀ 'ਚ ਲੈ ਆਏ, ਸਾਡੀ ਇੱਕ ਉਹ ਵੀ ਬਹੁਤ ਵੱਡੀ ਗਲਤੀ ਸੀ, ਫਰਵਰੀ 'ਚ ਪੇਪਰ ਬਹੁਤ ਜ਼ਿਆਦਾ ਹੁੰਦੇ ਆ Punjab ਦੇ ਵਿੱਚ।
ਜੀ ਜੀ ਜੀ, ਉਹ ਤਾਂ ਫਾਈਨਲ ਪੇਪਰਸ ਦੇ ਟਾਈਮ ਹੁੰਦੇ ਆ।
ਹਾਂ, ਸੋ ਫਿਰ ਮੈਨੂੰ ਲੱਗਿਆ ਯਾਰ ਵਿਸ਼ੇ ਪੱਖੋਂ ਇੱਕ ਫਿਲਮ ਇੱਦਾਂ ਦੀ ਹੋਣੀ ਚਾਹੀਦੀ ਹੈ ਜਿਹੜੀ ਸਭ ਨਾਲ ਰਿਲੇਟ ਕਰੇ ਅਤੇ ਐਂਟਰਟੇਨਮੈਂਟ 'ਚ ਹੀ ਰਵੇ।
ਹਾਂ। ਹੂੰ ਹੂੰ ਤੇ ਤੁਸੀਂ ਜੀ ਜੀ ਜੀ।
ਜਿਵੇਂ ਓਏ ਭੋਲੇ ਹੋਏ ਸੀ ਸਾਡੀ ਹੈ ਨਾ, ਉਹ ਬਹੁਤ ਲੋਕਾਂ ਨੇ ਕਬੂਲ ਕੀਤੀ ਸੀ, ਕਿਉਂਕਿ ਉਹ ਸਾਡੇ ਵਿਸ਼ਾ ਹੀ Punjab ਦਾ ਸੀਗਾ, ਜ਼ਮੀਨਾਂ ਦੀ ਗੱਲ ਸੀ, ਉਹਨਾਂ ਨਾਲ ਤੁਸੀਂ ਵੈਸੇ ਹੀ ਇੰਨੀ ਉਹਦੇ ਨਾਲ ਜੁੜੇ ਹੁੰਦੇ ਹੋ।
ਬਿਲਕੁਲ। ਹੂੰ ਹੂੰ ਜੁੜ ਜਾਂਦੇ ਆ ਤੁਸੀਂ। ਹਾਂਜੀ, ਤੇ ਤੁਸੀਂ ਰੀਅਲ ਲਾਈਫ 'ਚ ਇਲਤੀ ਹੈਗੇ ਆ?
ਹਾਂ, ਬਹੁਤ ਹਿਲਤੀ ਹੈ ਜੀ, ਫਨ ਕਰੀਦਾ, ਇੰਜੋਏ ਕਰੀਦਾ, ਹੈ ਨਾ।
ਅੱਛਾ
ਸੋ ਹੁਣ ਥੋੜ੍ਹਾ ਜਿਹਾ ਮੇਰਾ ਫੋਕਸ ਘੁੰਮਣ ਫਿਰਨ 'ਤੇ ਜ਼ਿਆਦਾ, ਕਿ ਮੈਨੂੰ ਹੈ ਕਿ ਰੱਬ ਨੇ ਮੌਕਾ ਦਿੱਤਾ ਕਿ ਇੰਨੇ ਜੋਗੇ ਕਰਿਆ। ਪਿੱਛੇ ਜੇ ਅਸੀਂ ਇੰਡੀਆ ਟੂਰ ਕੱਢਿਆ ਸਾਰਾ, ਮੈਂ ਬਾਕੀ ਦੁਨੀਆ ਬਾਅਦ 'ਚ ਘੁੰਮ ਲਿਆ, ਪਹਿਲਾਂ ਇੰਡੀਆ ਦੇਖ ਲਈਏ।
ਜੀ।
ਸੋ ਉਹਦੇ 'ਚ ਘੁੰਮਦੇ ਫਿਰਦੇ ਜਿੰਨਾ ਫਨ ਕਰੀਦਾ ਕਰ ਲਈਦਾ।
ਜੀ, ਵਰਸਟਾਈਲ ਐਕਟਰ ਹੋ ਤੁਸੀਂ, ਬਾਲੀਵੁੱਡ, ਪਾਲੀਵੁੱਡ, ਵੈਬ ਸੀਰੀਜ਼ 'ਚ ਕੰਮ ਕੀਤਾ। ਸਭ ਤੋਂ ਜ਼ਿਆਦਾ ਚੈਲੰਜਿੰਗ ਕੰਮ ਕਰਨਾ ਕਿੱਥੇ ਹੁੰਦਾ ਹੈ ਤੇ ਮਜ਼ਾ ਕਿੱਥੇ ਆਉਂਦਾ ਜ਼ਿਆਦਾ?
ਹਰ ਕੰਮ ਮੈਨੂੰ ਲੱਗਦਾ ਕਿ ਚਾਹੇ ਪੰਜਾਬੀ ਦਾ ਹੋਵੇ, ਮੈਨੂੰ ਥੋੜ੍ਹੇ ਜਿਹੇ ਐਕਸਪੈਰੀਮੈਂਟ ਕਰਨੇ ਵਧੀਆ ਲੱਗਦੇ ਆ, ਰਿਸਕ ਲੈਣੇ ਜਿਹਨੂੰ ਮੈਂ ਕਹਿ ਸਕਦਾ। ਅਤੇ ਰਿਸਕ 'ਚ ਹਮੇਸ਼ਾ ਹੀ ਰਹਿੰਦਾ, ਕਈ ਵਾਰੀ ਤੁਸੀਂ ਬਹੁਤ ਜ਼ਿਆਦਾ ਸਕਸੈਸ ਵੀ ਹੋ ਜਾਂਦੇ ਹੋ ਅਤੇ ਫੇਲ ਵੀ ਹੋ ਸਕਦੇ ਹੋ।
ਜੀ। ਹੂੰ ਹੂੰ ਹੂੰ
ਸੋ ਜਿਹੜੇ ਸੇਫ ਚੱਲਦੇ ਆ, ਉਹ ਫਿਰ ਇੱਕੋ ਤਰ੍ਹਾਂ ਦੀਆਂ ਫਿਲਮਾਂ ਕਰਦੇ ਆ, ਹੈ ਨਾ।
ਐਗਜ਼ੈਕਟਲੀ, ਉਹ ਕੁਛ ਵੱਡਾ ਨਹੀਂ ਕਰ ਪਾਉਂਦੇ।
ਸੋ ਉਹ ਮੈਨੂੰ ਲੱਗਦਾ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਸੇਫ ਸੇਫ ਇਹੀ ਹੈ ਕਿ ਇਸ ਤੋਂ ਬਾਹਰ ਨਹੀਂ ਜਾਣਾ। ਸੋ ਮੇਰੇ ਅੰਦਰ ਇਹ ਪਹਿਲਾਂ ਤੋਂ ਹੀ ਰਿਹਾ ਕਿ ਪੰਗੇ, ਜਿਵੇਂ ਹੁਣ ਮੈਂ ਕੁੜੀ ਦਾ ਕਰੈਕਟਰ ਕਰਿਆ ਮਿਸ ਐਂਡ ਮਿਸ 420, ਸੋ ਮੈਨੂੰ ਲੱਗਦਾ ਇਹ ਰਿਸਕ ਟੇਕਰ ਹੀ ਕੋਈ ਕਰ ਸਕਦਾ।
ਜੀ ਜੀ।
ਮੈਨੂੰ ਐਸੀ ਕੋਈ ਗੱਲ ਨਹੀਂ ਯਾਰ, ਕਰਕੇ ਦੇਖਦੇ ਹਾਂ।
ਨਹੀਂ, ਤੁਹਾਡੀ ਕਾਫੀ ਸਟਰੋਂਗ ਪ੍ਰੈਜ਼ੈਂਸ ਹੈ, ਮੈਂ ਟ੍ਰੇਲਰ ਦੇਖ ਰਹੀ ਸੀ।
ਸੋ ਹਾਂਜੀ ਹਾਂ, ਫਿਲਮ ਵੀ ਤੁਸੀਂ ਦੇਖੋ, ਇੰਜੋਏ ਕਰੋਗੇ।
ਠੀਕ ਹੈ ਜੀ।
ਸੋ ਮੈਨੂੰ ਇਹ ਲੱਗਦਾ ਹੁੰਦਾ ਅੱਗੇ ਵੀ ਐਂ ਕਰਾਂਗੇ, ਕਿਉਂਕਿ ਮੈਨੂੰ ਐਂ ਹੁੰਦਾ ਕਿ ਇਹ ਤਾਂ ਚੱਲ ਮੈਂ ਕਰ ਹੀ ਲੈਣਾ ਯਾਰ, ਇਹ ਤਾਂ ਆਉਂਦਾ ਹੀ ਹੈ, ਅੱਗੇ ਦੇਖੋ ਕੀ ਕਰ ਸਕਦਾ।
ਹਾਂ,
ਹੁਣ ਡਿਪਲੋਮੈਟ ਬਹੁਤ ਡਿਫਰੈਂਟ ਚੀਜ਼ ਸੀ ਅਤੇ ਉਹ ਹਿੰਦੀ ਪੂਰੇ ਇੰਡੀਆ, ਮੈਂ ਉਦੋਂ ਵਿਸ਼ਾਖਾਪਟਨਮ ਸੀਗਾ ਘੁੰਮ ਰਿਹਾ ਨਾ, ਜਦੋਂ ਨੈਟਫਲਿਕਸ 'ਤੇ ਆਈ ਫਿਲਮ, ਅਤੇ ਉੱਥੇ ਲੋਕ ਰਿਕਗਨਾਈਜ਼ ਕਰ ਰਹੇ ਆ, ਤਾਂ ਮੈਨੂੰ ਲੱਗਿਆ ਯਾਰ ਵਾਹ ਵੀ ਲੋਕ ਇੱਥੇ ਪਸੰਦ ਕਰਦੇ।
ਬਿਲਕੁਲ ਡਿਫਰੈਂਟ ਸੀ ਔਰ ਤੁਹਾਡਾ ਕਰੈਕਟਰ ਵੀ ਬਹੁਤ ਸੋਹਣਾ ਸੀ। ਹੂੰ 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 ਯਾ
ਹਾਲਾਂਕਿ ਉਹ ਨੈਗੇਟਿਵ ਕਰੈਕਟਰ ਸੀ, ਹਾਲਾਂਕਿ ਉਹਨੂੰ ਗਾਲਾਂ ਹੀ ਪੈਂਦੀਆਂ ਸੀ ਉਸ ਕਰੈਕਟਰ ਨੂੰ, ਪਰ ਫਿਰ ਵੀ ਲੋਕਾਂ ਨੇ ਬਹੁਤ ਪਸੰਦ ਕਰਿਆ ਉਹ।
ਹੂੰ ਜੀ, ਤੁਹਾਡਾ ਐਕਚੁਅਲੀ ਕਿਰਦਾਰ ਅੱਛਾ ਸੀ ਨਾ, ਤੁਹਾਡੀ ਐਕਟਿੰਗ ਅੱਛੀ ਸੀ, ਐਕਟ ਅੱਛਾ ਸੀ। ਅੱਛਾ ਭਾਜੀ, ਜਿਹੜੇ ਲੋਕ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ, ਸੁਣ ਰਹੇ ਨੇ, ਉਹਨਾਂ ਨੂੰ ਜਾਣ ਤੋਂ ਪਹਿਲਾਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਜੀ ਮੈਸੇਜ ਅੱਜ ਕੱਲ੍ਹ ਦੇਣੇ ਬੰਦ ਕਰਤੇ। ਸੋ ਜੋ ਮੈਨੂੰ ਕੋਈ ਮੈਸੇਜ ਦੇਣਾ ਚਾਹੁੰਦਾ ਹੈ ਨਾ, ਐਨੀ ਟਾਈਮ ਕੋਈ ਸਲਾਹ ਦੇਣੀ ਚਾਹੁੰਦਾ ਵੀ ਅਸੀਂ ਕਿੱਦਾਂ ਦੀ ਫਿਲਮ ਕਰੀਏ ਜਾਂ ਕਿੱਦਾਂ ਦਾ ਸਾਨੂੰ ਕੰਮ ਕਰਨਾ ਚਾਹੀਦਾ, ਬੜੇ ਸਾਰੇ ਲੋਕ ਈਮੇਲ ਕਰਦੇ ਆ, ਮੈਸੇਜ ਕਰਦੇ ਆ, ਤਾਂ ਮੈਂ ਉਹਨਾਂ ਨੂੰ ਐਨਾਲਾਈਜ਼ ਕਰਦਾ ਕਿ ਮੈਨੂੰ ਇੱਦਾਂ ਦਾ ਅੱਗੇ ਕੰਮ ਕਰਨਾ ਚਾਹੀਦਾ।
ਜੀ।
ਅਤੇ ਬਾਕੀ ਜੇ ਚੰਗੀ ਫਿਲਮ ਆ ਤਾਂ ਲੋਕਾਂ ਨੇ ਦੇਖ ਹੀ ਲੈਣੀ ਹੈ, ਹੈ ਨਾ, ਮੇਰੇ ਕਹੇ ਨਾਲ ਕੋਈ ਫਰਕ ਨਹੀਂ ਪੈਣਾ।
ਐਗਜ਼ੈਕਟਲੀ।
ਮੈਂ ਥੋੜ੍ਹਾ ਜਿਹਾ ਉੱਦਾਂ ਦਾ ਕਿ ਭਰੇ ਆਡੀਅੰਸ 'ਚ ਜਾ ਕੇ ਲੋਕਾਂ ਦੇ ਰਿਐਕਸ਼ਨ ਚੈੱਕ ਕਰਨੇ।
ਹੂੰ।
ਮੈਂ ਆਇਆ ਸੀਗਾ calgary ਵੀ, ਸ਼ੋਅ ਫੁੱਲ ਸੀਗਾ, ਤਾਂ ਮੈਂ ਖੜ੍ਹ ਕੇ ਦੇਖਿਆ ਲੋਕ ਇੰਜੋਏ ਕਰ ਰਹੇ ਸੀ ਫਿਲਮ, ਤਾਂ ਮੈਨੂੰ ਲੱਗਿਆ ਠੀਕ ਹੈ।
ਅੱਛਾ ਜੀ। ਹੂੰ ਹੂੰ। ਠੀਕ ਹੈ ਜੀ, ਠੀਕ ਚੱਲ ਗਈ ਹੈ।
ਕਿਉਂਕਿ ਜੇ ਤੁਸੀਂ ਜਾ ਕੇ ਬਹਿ ਜਾਂਦੇ ਹੋ, ਫਿਰ ਅਗਲੇ ਨੂੰ ਐਂ ਲੱਗਦਾ ਹੁਣ ਆਇਆ ਹੋਇਆ ਹੀ ਹੈ, ਦੋ ਚਾਰ ਕੂਕਾਂ ਵੱਧ ਮਾਰ ਲਈਏ ਨਾ, ਅਗਲੇ ਨੂੰ ਐਂ ਲੱਗਦਾ ਕਿ ਥੋੜ੍ਹੇ ਜਿਹੇ ਨੰਬਰ ਜੇ ਬਣ ਜਾਣਗੇ।
ਹਾਂ। ਹੂੰ। ਬਿਲਕੁਲ ਬਿਲਕੁਲ ਠੀਕ ਹੈ
ਸੋ ਬਹੁਤ ਵਧੀਆ ਫਿਲਮ ਹੈ, ਇੰਜੋਏ ਕਰੋਗੇ ਤੁਸੀਂ, ਫਿਲਮ ਜਾ ਕੇ ਦੇਖ ਸਕਦੇ ਹੋ।
ਜੀ। ਬਹੁਤ ਸ਼ੁਕਰੀਆ ਭਾਜੀ ਟਾਈਮ ਦੇਣ ਲਈ।
Thank you, thank you so much ਜੀ, thank you.
ਇਹ ਸਨ ਜੀ Jagjeet Sandhu ਹੋਰੀ, ਜਿਹੜੇ Mr and Mrs 420 Again ਦੇ ਵਿੱਚ ਇੱਕ ਬਹੁਤ ਸਟਰੋਂਗ ਕਰੈਕਟਰ ਕਰ ਰਹੇ ਨੇ। ਸੋ ਬਹੁਤ ਮਿਹਨਤ ਨਾਲ ਫਿਲਮ ਬਣਾਈ ਹੈ। ਤੁਹਾਨੂੰ ਵੀ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਫੁਰਸਤ ਦੇ ਪਲ ਕੱਢ ਕੇ ਫਿਲਮ ਜ਼ਰੂਰ ਦੇਖਣ ਜਾਣਾ। ਅੱਜ ਦੇ ਪ੍ਰੋਗਰਾਮ 'ਚ ਫਿਲਹਾਲ ਇੰਨਾ ਹੀ। ਮੈਨੂੰ ਸਵਲੀਨ ਕੌਰ ਜੱਸੜ ਨੂੰ ਦੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।